ਇਹ ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਇਹ ਸਦਰਾਂ ਦਾ ਕੜਾਹ ਬਹੁਤ ਕਰਕੇ ਖਵਾਉਂਦੀ ਆਈ ਲੋਕਾਂ ਨੂੰ ਪਹਿਲੇ ਦਿਨ ਤੋਂ। ਮਾਨ ਸਾਹਿਬ ਨੇ, ਮੈਂ ਵੀ ਪੜ੍ਹੀ ਆ ਉਹ ਚੀਜ਼ ਕਿ ਮਾਨ ਸਾਹਿਬ ਨੇ ਦੇਤਾ ਬਿਆਨ ਅਖਬਾਰਾਂ ਦੇ ਵਿੱਚ, ਕਹਿੰਦੇ ਵੀ ਬੀਬੀਆਂ ਨੂੰ ਜਿਹੜਾ ਅਸੀਂ ਜਿਹੜਾ ਵਾਅਦਾ ਕੀਤਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਵਾਅਦਿਆਂ ਕਰਕੇ ਬਣੀ ਸੀ ਤੇ ਉਹ ਵਾਅਦੇ ਅਸੀਂ ਪੂਰੇ ਕਰ ਰਹੇ ਹਾਂ, ਤੇ ਵਾਅਦਿਆਂ ਦੀ ਜਿਹੜੀ ਉਹ ਮਜ਼ਬੂਤ ਨਿਉ ਨਹੀਂ ਹੈ ਨਾ, ਉਹਦੇ ਸਿਰ ਤੇ ਕਹਿੰਦੇ ਸਰਕਾਰ ਖੜੀ ਹੈ, ਤੇ ਉਹਨਾਂ ਵਾਅਦਿਆਂ ਨੂੰ ਪੂਰੇ ਕਰਨ ਦੇ ਦਮ ਤੇ ਹੀ ਮਾਨ ਸਾਹਿਬ ਕਹਿੰਦੇ ਕਿ ਅਸੀਂ ਦਿੱਲੀ ਦੇ ਵਿੱਚ ਚੌਥੀ ਵਾਰ ਸਰਕਾਰ ਬਣਾਉਣ ਜਾ ਰਹੇ ਹਾਂ। ਹੁਣ ਮੈਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਭੈਣ ਜੀ, ਜੇ ਕਿਸੇ ਦੇ ਖਾਤੇ ਦੀ ਕੇ ਵਾਈ ਸੀ ਨਹੀਂ ਹੋਈ ਨਾ ਤਾਂ ਕਰਵਾ ਲਓ, ਬਹੁਤ ਛੇਤੀ ਧੜਾ ਧੜ ਪੈਸੇ ਨਾ ਜਿਹੜੇ ਹਜ਼ਾਰ ਦੀ ਥਾਂ ਗਿਆਰਾਂ ਗਿਆਰਾਂ ਸੌ ਰੁਪਈਆ ਮਹੀਨਾ ਉਹ ਡਿੱਗਣ ਵਾਲਾ ਹੈ, ਪਰ ਡਿੱਗੂ ਗੱਲਾਂ ਨਾਲ ਹੀ, ਡਿੱਗੂ ਗੱਲਾਂ ਨਾਲ ਹੀ, ਉੱਠ ਦੇ ਬੁੱਲ ਵਾਲੀ ਗੱਲ ਹੈ।
ਉੱਠਦੇ ਬੁੱਲ ਵਾਲੀ ਗੱਲ ਆ।
ਹੁਣ ਦੇਖੋ ਦਿੱਲੀ ਦੇ ਵਿੱਚ ਇਹਨਾਂ ਨੇ ਕੀ ਕੀਤਾ। ਦਿੱਲੀ ਤੀਜੀ ਵਾਰ ਸਰਕਾਰ, ਜਦੋਂ ਤੀਜੀ ਵਾਰ ਸਰਕਾਰ ਬਣੀ ਨਾ ਤਾਰਾ ਜੀ, ਤਾਂ ਅਰਵਿੰਦ ਕੇਜਰੀਵਾਲ ਨੇ ਪੂਰੀ ਜਿੰਨੀ ਲੌਬੀ ਸੀਗੀ ਪੰਜਾਬ ਨੂੰ ਤਾਂ ਨਾਲ ਚੁੱਕ ਲੈਂਦੇ ਉਸੇ ਟਾਈਮ ਹੀ, ਜਿੰਨਾ ਕਿ ਇਹਨਾਂ ਕੋਲ ਬੈਠਾ ਸੀਗਾ ਜੋ ਜਿਹਨਾਂ ਨੂੰ ਭਮੱਕੜ ਕਹਿੰਦੇ ਸੀ, ਸਭ ਚੁੱਕ ਕੇ ਦਿੱਲੀ ਢੋ ਲੈਂਦੇ ਆ ਇਹ। ਉੱਥੇ ਹੋਟਲਾਂ ਦੇ ਵਿੱਚ ਤਾਂ ਕੀ, ਉੱਥੇ ਛੋਟੀਆਂ ਛੋਟੀਆਂ ਕੁੱਲੀਆਂ ਵੀ ਹੁਣ ਉਹਨਾਂ 'ਚ ਵੀ ਜਗ੍ਹਾ ਨਹੀਂ ਬਚਦੀ ਰਹਿਣ ਵਾਸਤੇ, ਜਦੋਂ ਇਹ ਸਾਰਾ ਅਮਲਾ ਫੈਲਾ ਉੱਥੇ ਢੋ ਲੈਂਦੇ ਆਪਦਾ। ਤੀਜੀ ਵਾਰ ਸਰਕਾਰ ਬਣਾਉਣ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਨਾਅਰਾ ਆਪਦੀ ਸਾਰੀ ਟੀਮ ਨੂੰ ਦਿੱਤਾ ਸੀ ਕਿ ਤੁਸੀਂ ਜਾ ਕੇ ਲੋਕਾਂ ਦੇ ਵਿੱਚ ਇਹ ਕਹਿਣਾ ਕਿ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾ ਦਿਓ। ਉਹ ਨਾਅਰਾ ਇਹਨਾਂ ਨੇ ਉੱਥੇ ਬੁਲੰਦ ਵੀ ਕੀਤਾ ਲੋਕਾਂ ਦੇ ਵਿੱਚ, ਉਸੇ ਉਹੀ ਪ੍ਰਚਾਰ ਕੀਤਾ ਦਿੱਲੀ ਦੇ ਵਿੱਚ ਤੀਜੀ ਵਾਰ ਸਰਕਾਰ ਬਣਨ ਤੋਂ ਪਹਿਲਾਂ ਕਿ ਜੇ ਕੰਮ ਕੀਤਾ ਤਾਂ ਵੋਟ ਪਾ ਦਿਓ। ਉਦੋਂ ਜਿਹੜਾ ਸੀ ਕਿਸੇ ਹੱਦ ਤੱਕ ਲੋਕਾਂ ਨੂੰ ਪਾਣੀ ਦੀ ਕਿੱਲਤ ਆਉਂਦੀ ਸੀ ਉਹ ਦਿੱਤਾ ਗਿਆ ਸੀ, ਬਿਜਲੀ ਫ੍ਰੀ ਕੀਤੀ ਸੀ, ਹੋਰ ਕੁਝ ਚੀਜ਼ਾਂ ਸੀ। ਤੇ ਜਿਹੜੀਆਂ ਹੋਰ ਨਾਲ ਜਿਹੜੇ ਵਾਅਦੇ ਕੀਤੇ ਸੀ ਨਾ, ਜਿਵੇਂ ਹਜ਼ਾਰ ਰੁਪਈਆ ਮਹੀਨੇ ਵਾਲਾ ਲੋਲੀਪੌਪ, ਇਹ ਜਿਹੜੀਆਂ ਚੀਜ਼ਾਂ ਸੀ ਦਿੱਲੀ ਦੇ ਵਿੱਚ ਵੀ ਸੀ। ਬੱਸ ਕਿਰਾਇਆ ਫ੍ਰੀ ਕਰਤਾ, ਉਹ ਹੁਣ ਸਰਕਾਰ ਤੇ ਤਾਂ ਕੋਈ ਬੋਝ ਨਹੀਂ, ਆਪਣੇ ਤੇ ਬੋਝ ਆ ਉਹ, ਆਪਾਂ ਹੀ ਦੇਣਾ, ਆਪਣੇ ਟੈਕਸਾਂ ਟੁਕਸਾਂ 'ਚ ਵਾਧੇ ਹੋਈ ਜਾਂਦੇ। ਕੁਝ ਵੀ ਕਰਨਾ ਹੈ, ਫ੍ਰੀ ਵਾਲੀ ਸਹੂਲਤ ਮਾੜੀ ਹੈ ਆਪਣੇ ਵਾਸਤੇ, ਕੋਹੜ ਰੋਗ ਆ ਆਪਣੇ ਆਮ ਲੋਕਾਂ ਵਾਸਤੇ। ਲੋਕਾਂ ਨੇ ਵੋਟਾਂ ਪਾਤੀਆਂ, ਪੰਜ ਸਾਲ ਬੀਤ ਗਏ ਤਿੰਨ ਸਾਲ ਦੀ ਸਰਕਾਰ ਨੂੰ, ਤੀਜੀ ਵਾਰ ਦੀ ਸਰਕਾਰ ਨੂੰ, ਸਾਢੇ ਚਾਰ ਸਾਲ ਸਾਢੇ ਚਾਰ ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ ਤੇ ਇਹ ਪਤਾ ਲੱਗਿਆ ਵੀ ਤਿੰਨ ਕੁ ਮਹੀਨੇ ਸਰਕਾਰ ਦੇ ਰਹਿੰਦਿਆਂ, ਜਦੋਂ ਪਤਾ ਸੀ ਕਿ ਇਲੈਕਸ਼ਨ ਕੋਡ ਲੱਗ ਜਾਣਾ, ਚੋਣ ਜਾਬਤਾ ਲੱਗ ਜਾਣਾ, ਤਾਂ ਉੱਥੇ ਆ ਕੇ ਜਿਹੜਾ ਸੀਗਾ ਇਹਨਾਂ ਨੇ ਉਹ ਹਜ਼ਾਰ ਰੁਪਈਆ ਮਹੀਨਾ ਜਿਹੜਾ ਸੀ ਉਹ ਅਨਾਉਂਸ ਕਰਤਾ, ਦੇਣਾ ਸ਼ੁਰੂ ਕਰਤਾ ਕਹਿੰਦੇ ਬੀਬੀਆਂ ਨੂੰ। ਪਰ ਕਹਿੰਦੇ ਲੱਗਦਾ ਕਿ ਹੋ ਸਕਦਾ ਹਰ ਇੱਕ ਨੂੰ ਨਾ ਮਿਲਿਆ ਹੋਵੇ, ਇਹ ਵੀ ਨਾਲ ਗੱਲ ਆ ਰਹੀ ਹੈ। ਪਰ ਕਹਿੰਦੇ ਇਹਨਾਂ ਨੇ ਇੱਕ ਵਾਰੀ ਜਿਹੜਾ ਸੀ ਉਹ ਕਿਸੇ ਥੋੜ੍ਹੀ ਬਹੁਤੀ ਹੱਦ ਤੱਕ ਉਹ ਸ਼ੁਰੂ ਕਰਤਾ, ਜਿਵੇਂ ਮੁਹੱਲਾ ਕਲੀਨਿਕਾਂ ਵਾਲਾ ਸਿਸਟਮ ਹੈ, ਇਹ ਵੀ ਗੱਲ ਆਪਾਂ ਕਰਾਂਗੇ। ਹੁਣ ਪੰਜਾਬ ਦੇ ਵਿੱਚ ਕੀ ਹੈ ਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਇਹ ਕਹਿਤਾ ਇਹਨਾਂ ਨੂੰ ਸਾਰਿਆਂ ਨੂੰ, ਪੰਜਾਬ ਦਾ ਪੈਸਾ ਲੱਗਦਾ, ਸਭ ਤੋਂ ਵੱਧ ਪੈਸਾ ਪੰਜਾਬ ਦਾ ਲੱਗਦਾ, ਕਿਤੇ ਮਰਜ਼ੀ ਕੇਜਰੀਵਾਲ ਨੇ ਜਾਣਾ ਹੋਵੇ, ਇੱਥੋਂ ਤੱਕ ਕਿ ਦੁਨੀਆ ਜਾਣਦੀ ਹੈ ਕਿ ਹੈਲੀਕਾਪਟਰ ਤੱਕ ਵੀ ਪੰਜਾਬ ਦਾ ਵਰਤਿਆ ਜਾਂਦਾ, ਜਦੋਂ ਕਿ ਕਾਨੂੰਨ ਮੁਤਾਬਕ ਉਹ ਗਲਤ ਹੈ, ਧੱਜੀਆਂ ਉਡਾਈਆਂ ਜਾਂਦੀਆਂ ਕਾਨੂੰਨ ਦੀਆਂ ਹਰ ਇੱਕ ਪੱਖ ਤੋਂ। ਹੁਣ ਅਰਵਿੰਦ ਕੇਜਰੀਵਾਲ ਨੇ ਪੰਜਾਬ ਵਾਲਿਆਂ ਨੂੰ ਇਹ ਕਹਿਤਾ ਵੀ ਜੇ ਗਾਂਹ ਨੂੰ ਸੱਤਾ ਸੁੱਖ ਭੋਗਣਾ ਨਾ ਤੁਸੀਂ, ਤਾਂ ਫਿਰ ਇੱਕ ਗੱਲ ਯਾਦ ਰੱਖਿਓ ਕਿ ਦਿੱਲੀ 'ਚ ਸਰਕਾਰ ਬਣਾਉਣੀ ਪੈਣੀ ਚੌਥੀ ਵਾਰ। ਜੇ ਦਿੱਲੀ 'ਚ ਸਰਕਾਰ ਨਾ ਬਣੀ ਤਾਂ ਫਿਰ ਇਹ ਹਿਸਾਬ ਲਾ ਲਓ ਕਿ ਬਾਕੀ ਤੁਸੀਂ ਪੰਜਾਬ ਪੰਜਾਬ ਵਾਲੇ ਭੁੱਲ ਜਾਓ ਵੀ ਗਾਂਹ ਨੂੰ ਲੋਕ ਜਿਹੜਾ ਤੁਹਾਨੂੰ ਜਿਤਾਉਣਗੇ। ਹੁਣ ਇਹ ਗੱਲ ਦਾ ਮੈਨੂੰ ਸਮਝ ਨਹੀਂ ਆਉਂਦੀ, ਦਿੱਲੀ ਵਾਲੀ ਸਰਕਾਰ ਜਿੱਤਣ ਦੇ ਨਾਲ ਪੰਜਾਬ ਵਾਲੇ ਲੋਕ ਜਿੱਤਣ ਜਾਂ ਨਾ ਜਿੱਤਣ ਦਾ ਤੁਕ ਕੀ ਬਣਦੀ ਹੈ? ਪਿਛਲੇ ਪੌਣੇ ਤਿੰਨ ਸਾਲਾਂ 'ਚ ਪੰਜਾਬ 'ਚ ਇਹਨਾਂ ਨੇ ਕਰਕੇ ਕੀ ਵਿਖਾਇਆ ਜਿਹੜਾ ਲੋਕ ਇਹਨਾਂ ਨੂੰ ਵੋਟਾਂ ਪਾਉਣਗੇ? ਦਿੱਲੀ ਦੇ ਵਿੱਚ ਇਹਨਾਂ ਨੂੰ ਪਤਾ ਚੀਕ ਵੱਜੀ ਪਈ ਹੈ ਇਹਨਾਂ ਦੀ। ਉੱਥੇ ਇਹ ਨਹੀਂ ਪਤਾ ਵੀ ਜਿਵੇਂ ਇੱਕ ਵਾਰੀ ਪਹਿਲਾਂ ਬਣੀ ਸੀ, ਅਰਵਿੰਦ ਕੇਜਰੀਵਾਲ ਨੇ, ਆਮ ਆਦਮੀ ਪਾਰਟੀ ਨੇ ਕਾਂਗਰਸ ਨਾਲ ਸਰਕਾਰ ਬਣਾਈ ਸੀ, ਹੋ ਸਕਦਾ ਕਿ ਹੁਣ ਫੇਰ ਕੋਈ ਲੰਗੜੀ ਸਰਕਾਰ ਬਣਨ ਦੇ ਚਾਂਸ ਬਣ ਜਾਣ, ਕਿਉਂਕਿ ਬਹੁਮਤ ਜਿਹੜਾ ਉਹ ਫਿਲਹਾਲ ਦੀ ਘੜੀ ਜੋ ਹੁਣ ਉੱਥੇ ਸਥਿਤੀ ਚੱਲ ਰਹੀ ਹੈ, ਗਰਾਊਂਡ ਲੈਵਲ ਤੋਂ ਜੋ ਰਿਪੋਰਟ ਹੈ ਉਹ ਇਹ ਹੈ ਕਿ ਬਹੁਮਤ ਕਿਸੇ ਨੂੰ ਵੀ ਉੱਥੇ ਨਜ਼ਰ ਨਹੀਂ ਆ ਰਿਹਾ, ਨਾ ਆਮ ਆਦਮੀ ਪਾਰਟੀ ਨੂੰ, ਨਾ ਕਾਂਗਰਸ ਨੂੰ, ਨਾ ਭਾਰਤੀ ਜਨਤਾ ਪਾਰਟੀ ਨੂੰ। ਪਰ ਹੁਣ ਇਹ ਆਪ ਦਾ ਦਾਅਵਾ ਆਪਣੀ ਥਾਂ ਠੋਕੀ ਜਾਂਦੇ ਕਿ ਅਸੀਂ ਇਸ ਵਾਰ ਫੇਰ ਸੱਤਰ ਸੱਤਰ ਤੋਂ ਵੱਧ ਸੀਟਾਂ ਲੈ ਕੇ ਜਾਵਾਂਗੇ। ਉਧਰ ਭਾਜਪਾ ਦਾਅਵਾ ਠੋਕੀ ਜਾਂਦੀ ਹੈ ਕਿ ਸਾਨੂੰ ਜਿਹੜੀਆਂ ਸੀਟਾਂ ਬਹੁਮਤ ਤੋਂ ਵੱਧ ਆਉਣਗੀਆਂ। ਉਧਰ ਕਾਂਗਰਸ ਕਹਿੰਦੀ ਕਿ ਇਹਨਾਂ ਨੂੰ ਲੋਕਾਂ ਨੇ ਵੇਖ ਲਿਆ ਕਿ ਬਹੁਮਤ ਤੋਂ ਵੱਧ ਸੀਟਾਂ ਸਾਨੂੰ ਆਉਣਗੀਆਂ। ਹੁਣ ਇਹਨਾਂ ਦਾ ਜਿਹੜਾ ਨਾ ਸਾਰਾ ਜ਼ੋਰ ਇਸ ਚੀਜ਼ ਤੇ ਲੱਗਿਆ ਹੋਇਆ ਕਿ ਦੇਖੋ ਕੱਲੇ ਕੱਲੇ ਐਮਐਲਏ ਨੂੰ ਛੱਡੋ ਤੁਸੀਂ, ਜੇ ਕੋਈ ਛੋਟੇ ਤੋਂ ਛੋਟਾ ਵਰਕਰ ਵੀ ਆ ਨਾ ਪੂਰੇ ਦੇਸ਼ ਦੇ ਵਿੱਚ ਕਿਤੇ ਬੈਠਾ, ਪਹਿਲੀ ਗੱਲ ਤਾਂ ਦੇਸ਼ 'ਚ ਵਰਕਰ ਹੀ ਹੈ ਨਹੀਂਗਾ ਇਹਨਾਂ ਦਾ। ਜਿੱਥੇ ਕਿਤੇ ਗਏ ਆ ਲੋਕਾਂ ਨੇ ਗੋਲ-ਗੋਲ ਆਂਡੇ ਦੇ ਕੇ ਮੋੜਿਆ ਉੱਥੋਂ, ਕਿਤੋਂ ਇੱਕ ਵੀ ਸੀਟ ਨਹੀਂ ਜਿਤਾਈ ਇਹਨਾਂ ਨੂੰ, ਜੇ ਇੱਕ ਹਿਮਾਚਲ ਵਾਲੀ ਛੱਡ ਦਈਏ ਤਾਂ। ਹੁਣ ਜਦੋਂ ਹਰ ਇੱਕ ਪਾਸਿਓਂ ਇਹਨਾਂ ਨੂੰ ਲੋਕ ਬਰੰਗ ਮੋੜ ਦਿੰਦੇ ਆ ਨਾ, ਤਾਂ ਇਹਨਾਂ ਕੋਲੇ ਚੀਜ਼ ਉਹੀ ਆ ਵੀ ਜੇ ਮਾੜਾ ਜਿਹਾ ਪਾਰਟੀ ਦਾ ਨਾਂ ਬਣਾਈ ਰੱਖਣਾ ਨਾ ਹੋਰ ਥੋੜੇ ਸਮੇਂ ਵਾਸਤੇ। ਇਹ ਪਾਰਟੀ ਤੁਸੀਂ ਵੇਖਦੇ ਜਾਓ, ਬਹੁਤ ਪਾਰਟੀਆਂ ਇੱਥੇ ਆਪਣੇ ਸਿਆਸਤ ਦੇ ਵਿੱਚ ਆਈਆਂ, ਦੇਸ਼ ਦੀ ਸਿਆਸਤ ਦੇ ਵਿੱਚ, ਤੇ ਉਹ ਖਤਮ ਹੋਈਆਂ, ਲੋਕਾਂ ਨੂੰ ਉਹਨਾਂ ਦਾ ਵਜੂਦ ਨਹੀਂ ਅੱਜ ਉਹਨਾਂ ਨੂੰ ਪਤਾ, ਲੋਕਾਂ ਨੂੰ ਪਤਾ ਹੀ ਨਹੀਂ ਉਹ ਪਾਰਟੀਆਂ ਕਿਤੇ ਆਈਆਂ ਸੀ। ਇਹ ਪਾਰਟੀ ਦੇ ਹਾਲਾਤ ਵੀ ਇਹੀ ਹੋਣ ਜਾ ਰਹੇ ਆ ਆਉਣ ਵਾਲੇ ਸਮੇਂ 'ਚ। ਆਮ ਆਦਮੀ ਪਾਰਟੀ ਦਾ ਭਵਿੱਖ ਵੀ ਇਸੇ ਤਰ੍ਹਾਂ ਦਾ ਦਿਖਾਈ ਦੇ ਰਿਹਾ, ਕਿਉਂਕਿ ਅਸਲ ਦੇ ਵਿੱਚ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਦੇ ਖਰੇ ਉਤਰੇ ਹੀ ਨਹੀਂ। ਇਹਨਾਂ ਦੇ ਮਗਰ ਆਮ ਲੋਕ ਤਾਂ ਲੱਗੇ ਸੀ ਕਿ ਸਾਨੂੰ ਜਿਹੜਾ ਸੱਤਾ ਦੇ ਵਿੱਚ ਲੈ ਕੇ ਜਾਣਗੇ, ਸਾਨੂੰ ਇਹ ਉੱਚੀਆਂ ਉੱਚੇ ਅਹੁਦਿਆਂ ਤੇ ਸਾਨੂੰ ਕੁਰਸੀਆਂ ਤੇ ਬਿਠਾਉਣਗੇ, ਜਿਹਨਾਂ ਨੂੰ ਭਮੱਕੜ ਕਹਿੰਦੇ ਹੁੰਦੇ ਸੀ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਿਆ ਖੜਾ ਨਾ ਕਿ ਦਿੱਲੀ ਜਿਹੜੀ ਉਹ ਜਾ ਰਹੀ ਹੈ, ਤਾਂ ਇਹਨਾਂ ਨੇ ਤਿੰਨ ਕੁ ਮਹੀਨੇ ਰਹਿੰਦਿਆਂ ਉੱਥੇ ਜਿਹੜਾ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਸ਼ੁਰੂ ਕਰਤਾ, ਉਹ ਕਰਤਾ, ਉਹਦਾ ਹੁਣ ਪ੍ਰਚਾਰ ਕਰਨਗੇ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਪਾਸੋਂ ਵੀ ਐਂਟਰ ਕਰ ਜਾਓ ਤੁਸੀਂ, ਜਿਹੜੇ ਮਰਜ਼ੀ ਪਾਸੋਂ ਐਂਟਰ ਕਰ ਜਾਓ, ਤੇ ਤੁਹਾਨੂੰ ਨਾਲ ਦੀ ਨਾਲ ਜਿਹੜਾ ਉਹ ਤੁਹਾਡੇ ਮੱਥੇ ਦੇ ਵਿੱਚ ਇਹਨਾਂ ਦੇ ਬੋਰਡ ਵੱਜਣੇ ਸ਼ੁਰੂ ਹੋ ਜਾਣਗੇ ਆਪਣੇ ਆਪ ਹੀ। ਨਾ ਚਾਹੁੰਦਿਆਂ ਹੋਏ ਵੀ ਮੈਂ ਕਹਿੰਦਾ ਅੱਖ ਬੰਦ ਕਰ ਲਓ, ਫਿਰ ਵੀ ਅੱਖ ਬੰਦ ਕੀਤਿਆਂ ਵੀ ਕੋਈ ਨਾ ਕੋਈ ਬੋਰਡ ਝਪਕ ਲਓ ਨਾ, ਝਪਕਿਆਂ ਵੀ ਬੋਰਡ ਦਿਸ ਜਾਂਦਾ। ਇੰਨੇ ਇੰਨਾ ਕੁ ਮਤਲਬ ਇਹ ਪੈਸਾ ਜਿਹੜਾ ਇਕੱਲੇ ਪ੍ਰਚਾਰ ਤੇ ਬਰਬਾਦ ਕਰਦੇ ਆ ਉਹ, ਇਸ ਵਾਸਤੇ ਕਿਉਂਕਿ ਸਰਕਾਰ ਹੀ ਸੋਸ਼ਲ ਮੀਡੀਆ ਤੋਂ ਬਣੀ ਸੀ।
ਜੀ।
ਅੰਨਾ ਹਜ਼ਾਰੇ ਦਾ ਅੰਦੋਲਨ ਹੋ ਗਿਆ, ਅੰਦੋਲਨ ਦੇ ਵਿੱਚੋਂ ਕੇਜਰੀਵਾਲ ਜਿਹੜਾ ਸੀਗਾ ਉਹ ਆਪਣਾ ਚਲੋ ਆਪਣਾ ਚਿਹਰਾ ਮੂਹਰੇ ਲਿਆਇਆ। ਉਹ ਮੂਹਰੇ ਲਿਆਂਦਾ ਤਾਂ ਇਹਨਾਂ ਨੂੰ ਪਤਾ ਸੀ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਤੇ ਪਕੜ ਮਜ਼ਬੂਤ ਕਰ ਲਓ। ਉੱਥੇ I T cell ਮਜ਼ਬੂਤ ਕਰਤੇ, I T cell ਮਜ਼ਬੂਤ ਕਰਕੇ ਆਪਦੇ ਪੱਖ ਦੇ ਵਿੱਚ ਪ੍ਰਚਾਰ ਕਰਾਈ ਗਏ। ਉਹ ਜਿਹੜਾ ਪ੍ਰਚਾਰ ਸੀ ਲੋਕਾਂ ਦੇ ਉੱਤੇ ਹੈਵੀ ਹੋ ਗਿਆ ਉਹ, ਤੇ ਲੋਕਾਂ ਨੇ ਅਸਲ ਦੇ ਵਿੱਚ ਕੀ ਸੀਗਾ ਵੀ ਅੱਕੇ ਸੀ ਪਝੱਤਰ ਸਾਲਾਂ ਦੇ ਵਿੱਚ, ਕੋਈ ਸ਼ੱਕ ਨਹੀਂ, ਪੰਜਾਬ ਦੇ ਵਿੱਚ ਖਾਸ ਕਰ ਲੋਕ ਅੱਕੇ ਸੀ ਤੇ ਦੇਸ਼ ਦੇ ਵਿੱਚ ਵੀ ਲੋਕ ਅੱਕੇ ਹੋਏ ਸੀ ਕਿ ਕਦੇ ਕਦੇ ਦੇਸ਼ 'ਚ ਰੱਖ ਲਓ, ਕਦੇ ਭਾਜਪਾ ਕਦੇ ਕਾਂਗਰਸ, ਤੇ ਆਪਣੇ ਇੱਥੇ ਇਹ ਸੀਗਾ ਕਦੇ ਅਕਾਲੀ ਦਲ ਕਦੇ ਕਾਂਗਰਸ, ਕਦੇ ਅਕਾਲੀ ਦਲ ਕਦੇ ਕਾਂਗਰਸ। ਲੋਕ ਜਿਹੜਾ ਸੀ ਨਾ ਤੀਜਾ ਬਦਲ ਉਹ ਲੱਭਦੇ ਫਿਰਦੇ ਸੀ, ਖਾਸ ਕਰ ਪੰਜਾਬ ਦੇ ਵਿੱਚ। ਦਿੱਲੀ ਵਾਲੇ ਇਸ ਕਰਕੇ ਕਿ ਦਿੱਲੀ ਵਾਲਿਆਂ ਨੇ ਮੇਨ ਪਹਿਲਾਂ ਸ਼ੁਰੂ ਵਾਲੀਆਂ ਗੱਲਾਂ ਇਹ ਕਰਤੀਆਂ ਸੀ ਕਿ ਬੀਬੀਆਂ ਨੂੰ ਜਿਹੜਾ ਬੱਸ ਕਿਰਾਇਆ ਫ੍ਰੀ ਕਰ ਦਿਆਂਗੇ, ਬੱਸ ਸਫ਼ਰ ਫ੍ਰੀ ਕਰ ਦਿਆਂਗੇ, ਕਿਰਾਇਆ ਨਹੀਂ ਲੱਗੂਗਾ, ਬਿਜਲੀ ਫ੍ਰੀ ਕਰ ਦਿਆਂਗੇ, ਪਾਣੀ ਤੁਹਾਨੂੰ ਆਮ ਕਰ ਦਿਆਂਗੇ। ਕਿਉਂਕਿ ਪਾਣੀ ਦੀ ਗੱਲ ਜਦੋਂ ਚੱਲਦੀ ਨਾ ਤਾਰਾ ਜੀ, ਇੱਥੇ ਆ ਕੇ ਮੈਂ ਮੈਂ ਸ਼ੌਕਡ ਹੋ ਜਾਂਦਾ। ਮੈਂ ਸੱਚੀ ਮੁੱਚੀ ਮੈਂ ਇੱਕ ਵਾਰੀ ਇੱਕ ਇੱਕ ਸੋਚ ਦੀ ਲਕੀਰ ਖੜੀ ਹੋ ਜਾਂਦੀ ਹੈ। ਸਾਡੇ ਕੋਲ ਇੰਨਾ ਪਾਣੀ ਹੈ ਨਾ ਪੰਜਾਬ ਕੋਲੇ, ਤੇ ਅਸੀਂ ਲੋੜ ਤੋਂ ਵੱਧ ਪਾਣੀ ਦੀ ਬੇਕਦਰੀ ਕਰ ਰਹੇ ਹਾਂ, ਇੰਨਾ ਅਣਦੇਖਿਆ ਕਰ ਰਹੇ ਹਾਂ। ਮੈਂ ਅੱਗੇ ਵੀ ਕਈ ਵਾਰੀ ਕਿਹਾ, ਮੈਂ ਹੁਣ ਵੀ ਆਖੂੰਗਾ ਇਹ ਗੱਲ, ਕਿਉਂਕਿ ਪਿਛਲੀਆਂ ਗੱਲਾਂ ਕਈ ਵਾਰ ਲੋਕ ਭੁੱਲ ਜਾਂਦੇ ਆ। ਸਾਡੇ ਛੱਤ ਦੇ ਉੱਪਰ ਜਿਹੜੀ ਆ ਨਾ, ਹਰੇਕ ਘਰ ਦੇ ਉੱਪਰ ਟੈਂਕੀ ਰੱਖੀ ਹੋਈ ਹੈ ਸਮਰਸੀਬਲ ਚਲਾ ਕੇ ਭਰਨ ਵਾਸਤੇ, ਕਿਤੇ ਨੇ ਵੀ ਸਾਰਾ ਦਿਨ ਪਾਣੀ ਵਰਤਣਾ। ਉਹ ਕਿਸੇ ਕੋਲ ਹਜ਼ਾਰ ਲੀਟਰ ਦੀ ਹੈ, ਕਿਸੇ ਕੋਲ ਦੋ ਹਜ਼ਾਰ ਲੀਟਰ ਦੀ, ਕਿਸੇ ਕੋਲ ਪੰਜ ਹਜ਼ਾਰ ਲੀਟਰ ਦੀ ਹੈ। ਜਿੰਨਾ ਚਿਰ ਉਹ ਟੈਂਕੀ ਭਰ ਕੇ ਉਹਦੇ ਉੱਤੋਂ ਦੀ ਦੁੱਗਣਾ ਪਾਣੀ ਹੋਰ ਨਹੀਂ ਡੁੱਲਦਾ, ਮਤਲਬ ਜੇ ਦੋ ਹਜ਼ਾਰ ਲੀਟਰ ਦੀ ਟੈਂਕੀ ਰੱਖੀ ਹੈ ਨਾ, ਜਿੰਨਾ ਚਿਰ ਚਾਰ ਹਜ਼ਾਰ ਲੀਟਰ ਪਾਣੀ ਹੋਰ ਨਹੀਂ ਡੁੱਲਦਾ, ਓਨਾ ਚਿਰ ਅਸੀਂ ਮੋਟਰ ਬੰਦ ਨਹੀਂ ਕਰਦੇ। ਠੀਕ ਹੈ, ਇਹ ਜਿਹੜਾ ਪਾਣੀ ਅਸੀਂ ਵੇਸਟ ਕਰ ਰਹੇ ਨਾ, ਇਹ ਸਾਨੂੰ ਪੰਜਾਬੀਆਂ ਨੂੰ, ਸਾਡੇ ਪੰਜਾਬ ਨੂੰ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਇਹਦੇ ਇਹਦੇ ਨਤੀਜੇ ਭੁਗਤਣੇ ਪੈਣੇ ਆ। ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਜਿਹੜਾ ਨਾ ਉਹ ਗਾਲਾਂ ਕੱਢਿਆ ਕਰਨਗੀਆਂ ਵੀ ਸਾਡੇ ਬਜ਼ੁਰਗ ਜਿਹੜੇ ਸੀ, ਊਂ ਤਾਂ ਪੰਜ ਦਰਿਆਵਾਂ ਦੀ ਧਰਤੀ ਸੀ, ਪਰ ਉਹ ਸੰਤਾਲੀ ਤੋਂ ਪਹਿਲਾਂ ਸੀ, ਸੰਤਾਲੀ ਤੋਂ ਬਾਅਦ ਤਿੰਨ ਦਰਿਆਵਾਂ ਦੀ ਰਹਿ ਗਈ। ਉਹਨਾਂ ਨੇ ਕਹਿਣਾ ਕਿ ਦਰਿਆਵਾਂ ਦੀ ਧਰਤੀ ਹੋਣ ਦੇ ਬਾਵਜੂਦ ਜੇ ਸਾਡੇ ਪੀਣ ਨੂੰ ਪਾਣੀ ਹੈ ਨਹੀਂ, ਕਿਉਂਕਿ ਇਹ ਗੱਲ ਮੰਨਣੀ ਪੈਣੀ ਹੈ, ਤੀਜੀ ਵਿਸ਼ਵ ਜੰਗ ਕਹਿੰਦੇ ਲੱਗਣੀ ਹੈ। ਇੱਕ ਪਾਸੇ ਤਾਂ ਕਹਿੰਦੇ ਨੇ ਕਿ ਤੀਜੀ ਵਿਸ਼ਵ ਜੰਗ ਜਿਹੜੀ ਹੈ ਉਹ ਅਨਾਜ ਵਾਸਤੇ ਲੱਗਣੀ ਹੈ, ਉਹ ਧਰਤੀ ਵਾਸਤੇ ਲੱਗਣੀ ਹੈ, ਉਹ ਆਪਣੀ ਈਗੋ ਵਾਸਤੇ ਲੱਗਣੀ ਹੈ। ਉਹਨਾਂ ਚੀਜ਼ਾਂ ਨੂੰ ਇੱਕ ਪਾਸੇ ਛੱਡ ਦਿਓ, ਅਸਾਰ ਇਹ ਬਣਦੇ ਜਾ ਰਹੇ ਕਿ ਤੀਜੀ ਵਿਸ਼ਵ ਜੰਗ ਜਿਹੜੀ ਨਾ ਹੋ ਸਕਦਾ ਪਾਣੀਆਂ ਪਿੱਛੇ ਲੱਗੇ। ਉਸੇ ਪਾਣੀ ਨੂੰ ਜਿਹੜਾ ਸੀ ਇਹ ਮੁੱਦਾ ਬਣਾ ਕੇ ਤੇ ਦਿੱਲੀ ਦੇ ਵਿੱਚ ਉਹਨਾਂ ਨੇ ਪ੍ਰਚਾਰ ਕੀਤਾ ਕਿ ਤੁਹਾਡੇ ਘਰਾਂ ਤੱਕ ਪਾਣੀ ਪਹੁੰਚੂ, ਕਿਉਂਕਿ ਪਾਣੀ ਦੀ ਬਹੁਤ ਬੁਰੇ ਹਾਲਾਤ ਆ ਉੱਥੇ। ਪੀਣ ਵਾਲਾ ਪਾਣੀ ਜਿਹੜਾ ਨਾ ਆਪਾਂ ਤੇ ਇੱਥੇ ਨਹਾਉਣ ਲੱਗੇ ਮੇਰੇ ਖਿਆਲ ਦੇ ਵਿੱਚ ਸੌ ਸੌ ਲੀਟਰ ਡੋਲ੍ਹ ਦਿੰਦੇ ਆ, ਉੱਥੇ ਲੋਕਾਂ ਕੋਲ ਪੀਣ ਵਾਸਤੇ ਪਾਣੀ ਹੈ ਨਹੀਂ। ਬਹੁਤ ਸਾਰੇ ਇਹੋ ਜਿਹੇ ਇਲਾਕੇ ਆ ਦਿੱਲੀ ਦੇ ਵਿੱਚ। ਜਦੋਂ ਇਹ ਚੀਜ਼ਾਂ ਇਹਨਾਂ ਨੇ ਕੀਤੀਆਂ ਨਾ ਤਾਂ ਉਹਨਾਂ ਨੂੰ ਲੱਗਿਆ ਕਿ ਯਾਰ ਨਵਾਂ ਬੰਦਾ ਆਮ ਲੋਕਾਂ ਦੇ ਵਿੱਚੋਂ ਜਾ ਰਿਹਾ, ਅੰਦੋਲਨ ਦੇ ਵਿੱਚੋਂ ਆਇਆ ਬੰਦਾ, ਤਾਂ ਲੋਕਾਂ ਨੇ ਜਿਹੜਾ ਸੀ ਇਹਨਾਂ ਦੇ ਪਿੱਛੇ ਲੱਗ ਗਏ। ਤੇ ਉਹ ਇੱਕ ਤਾਂ ਪਿੱਛੇ ਲੱਗੂ ਨਿਕਲੇ ਦਿੱਲੀ ਵਾਲੇ, ਚਲੋ ਫਾਇਦਾ ਖੱਟ ਵੀ ਗਏ ਇਹਨਾਂ ਨੇ ਪਾਣੀ ਜਿਹੜਾ ਪੰਜਾਬ ਦਾ ਖੋਹ ਕੇ ਉਧਰਲੇ ਪਾਸੇ ਕਿਉਂ ਬਹੁਤ ਸਾਰੇ ਕਿਊਸਕ ਵਧਾ ਕੇ ਜਿਹੜਾ ਪਾਣੀ ਉਹ ਦਿੱਲੀ ਨੂੰ ਲੈ ਕੇ ਵੀ ਗਏ ਇਹ। ਜਿਵੇਂ ਰਣਜੀਤ ਸਾਗਰ ਡੈਮ ਦਾ ਪਾਣੀ ਹੈ, ਬੇਸ਼ੱਕ ਉਹ ਦੋ ਨਹਿਰਾਂ ਪਹਿਲੇ ਦਿੱਲੀ ਤੇ ਹਰਿਆਣੇ ਨੂੰ ਕੱਢੀਆਂ ਹੋਈਆਂ ਸਾਡੀਆਂ, ਉਸੇ ਤਰ੍ਹਾਂ ਜਿਹੜਾ ਸੀ ਜਿਵੇਂ ਸਾਡੀਆਂ ਹੁਣ ਆਹ ਰਾਜਸਥਾਨ ਫੀਡਰ ਵਗੈਰਾ ਜਾਂਦੀ ਹੈ, ਇਹਨਾਂ ਦੇ ਵਿੱਚੋਂ ਜਿਹੜਾ ਪਾਣੀ ਸੀ ਨਾ ਜਿਵੇਂ ਇਹ ਲੈ ਗਏ, ਜਿਵੇਂ ਗੰਗ ਕਨਾਲ ਹੋ ਗਈ ਹਨਾ, ਇਹ ਜਿਹੜੀਆਂ ਚੀਜ਼ਾਂ ਨਾ ਜਿਹੜਾ ਪਾਣੀ ਇਹ ਵਧਾ ਕੇ ਸਾਨੂੰ ਘਟਾਤਾ, ਸਾਡੇ ਇੱਥੇ ਖਾਲੇ ਪੱਕੇ ਕਰਤੇ, ਛੋਟੇ ਕਰਤੇ, ਸਾਡੇ ਸੂਏ ਪੱਕੇ ਕਰਤੇ, ਕੱਸੀਆਂ ਪੱਕੀਆਂ ਕਰਤੀਆਂ, ਸਾਈਜ਼ ਛੋਟਾ ਕਰਤਾ, ਪਾਣੀ ਦੀ ਮਾਤਰਾ ਉਹਨਾਂ ਦੇ ਵਿੱਚ ਜਿਹੜਾ ਸੀ ਉਹ ਪਾਣੀ ਦਾ ਵਹਾਅ ਘਟਾਤਾ। ਉਹ ਪਾਣੀ ਜਿਹੜਾ ਸੀ ਉਹਨਾਂ ਪਾਸਿਆਂ ਨੂੰ ਲੈ ਕੇ ਲਿਜਾ ਕੇ ਜਦੋਂ ਉਹਨੂੰ ਪਾਣੀ ਦਿੱਤਾ ਨਾ, ਤਾਂ ਤੀਜੀ ਵਾਰ ਦੀ ਸਰਕਾਰ ਲੋਕਾਂ ਨੇ ਬਣਾਤੀ। ਹੁਣ ਇਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੈ, ਕਿਉਂਕਿ ਹੁਣ ਜਿਹੜਾ ਸੀ ਅਸਲ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਚੁੱਕੀ ਹੈ। ਵੀ ਜਿਹੜੇ ਹੋਰ ਨਾਲ ਲੋਲੀਪੌਪ ਦਿੱਤੇ ਹੋਏ ਸੀ ਨਾ ਦਿੱਲੀ ਦੇ ਵਿੱਚ ਬਹੁਤ ਸਾਰੇ, ਜਿਵੇਂ ਪੰਜਾਬ ਦੇ ਵਿੱਚ ਕਿੰਨੀਆਂ ਗਰੰਟੀਆਂ ਦਿੱਤੀਆਂ ਸੀ, ਸਰਕਾਰ ਬਣਨ ਤੋਂ ਪਹਿਲਾਂ ਕਿੰਨੇ ਬੋਰਡ ਲੱਗੇ ਸੀ, ਕੇਜਰੀਵਾਲ ਦੀ ਪਹਿਲੀ ਗਰੰਟੀ, ਕੇਜਰੀਵਾਲ ਦੀ ਦੂਜੀ ਗਰੰਟੀ, ਪੰਜਵੀਂ ਗਰੰਟੀ, ਸੱਤਵੀਂ ਗਰੰਟੀ। ਅੱਜ ਲੱਭ ਕੇ ਵਿਖਾਓ ਗਰੰਟੀਆਂ ਕਿੱਥੇ ਆ ਉਹ। ਇੱਥੋਂ ਤੱਕ ਹੈ ਕਿ ਤਾਂ ਕਰਕੇ ਹੁਣ ਦਿੱਲੀ ਦੇ ਵਿੱਚ ਇਹਨਾਂ ਦੇ ਭਾਅ ਦੀ ਬਣੀ ਪਈ ਹੈ। ਪੰਜਾਬ ਦਾ ਜਿਹੜਾ ਨਾ ਇਹ ਪ੍ਰਚਾਰ ਕਰਕੇ, ਜਿਵੇਂ ਮਾਨ ਸਾਹਿਬ ਨੇ ਹੁਣ ਨਿਊਜ਼ ਚਲਾਤੀ, ਖਬਰ ਚਲਾਤੀ, ਇਹ ਚਾਹੇ ਅਖਬਾਰਾਂ 'ਚ ਹੀ ਆਈ ਹੈ, ਵੀ ਕਹਿਤਾ ਕਿ ਬੀਬੀਆਂ ਨੂੰ ਬਹੁਤ ਜਲਦੀ ਅਸੀਂ ਹਜ਼ਾਰ ਦੀ ਥਾਂ ਗਿਆਰਾਂ ਸੌ ਰੁਪਇਆ ਮਹੀਨਾ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਉਹ ਜਿਹੜਾ ਹੈਗਾ ਬਹੁਤ ਜਲਦੀ ਜਿਹੜਾ ਨਾ, ਇਹ ਬਹੁਤ ਜਲਦੀ ਵਾਲਾ ਸਮਾਂ ਆਉਣਾ ਹੀ ਨਹੀਂਗਾ। ਇਹ ਘੱਟੋ ਘੱਟ ਮੈਨੂੰ ਲੱਗਦਾ ਹਜੇ ਹੋਰ ਡੇਢ ਸਾਲ ਨਹੀਂ ਆਉਂਦਾ, ਡੇਢ ਜਾਂ ਪੌਣੇ ਦੋ ਸਾਲ, ਜਦੋਂ ਉਹੀ ਤਿੰਨ ਚਾਰ ਮਹੀਨੇ ਰਹਿ ਜਾਣਗੇ ਨਾ, ਉੱਥੇ ਜਾ ਕੇ ਫਿਰ ਇੱਕ ਹਿਸਾਬ ਨਾਲ ਇਹ ਨਹੀਂ ਕਿ ਆਪਾਂ ਕਹਿੰਦੇ ਜੇ ਹੁਣ ਦਿੱਲੀ 'ਚ ਦੇਣ ਲੱਗੇ ਸੀ ਇਹ ਤਿੰਨ ਮਹੀਨੇ ਰਹਿੰਦੇ ਆ, ਤਾਂ ਫਿਰ ਜਾਂ ਤਾਂ ਪਿਛਲੇ ਜਿਹੜੇ ਇਹਨਾਂ ਨੇ ਸੀਗੇ, ਤੁਸੀਂ ਮੰਨ ਲਓ ਕਿ ਬਾਰਾਂ ਚੌਕਾ ਅੜਤਾਲੀ, ਠੀਕ ਹੈ, ਜਿਹੜੇ ਪੰਜਾਹ ਤੋਂ ਵੱਧ ਮਹੀਨੇ ਬਣਦੇ ਸੀਗੇ, ਠੀਕ ਹੈ, ਸੱਠ ਮਹੀਨੇ ਬਣਦੇ ਆ ਪੰਜ ਸਾਲਾਂ ਦੇ, ਤਿੰਨ ਮਹੀਨੇ ਪਹਿਲਾਂ ਦਿੱਤਾ ਇਹਨਾਂ ਨੇ, ਛਪੰਜਾ ਸਤਵੰਜਾ ਮਹੀਨੇ ਬਣਦੇ ਸੀ। ਜਾਂ ਤਾਂ ਛਪੰਜਾ ਸਤਵੰਜਾ ਮਹੀਨਿਆਂ ਦਾ ਛਪੰਜਾ ਛਪੰਜਾ ਪਚਵੰਜਾ ਪੰਜਾਹ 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 ਹਜ਼ਾਰ ਹੀ ਦਿੰਦੇ, ਜਾਂ ਤਾਂ ਪੰਜਾਹ ਪੰਜਾਹ ਹਜ਼ਾਰ ਘੱਟੋ ਘੱਟ ਪਾਉਂਦੇ ਖਾਤਿਆਂ 'ਚ, ਉਹ ਨਹੀਂ ਪਾਇਆ। ਤਿੰਨ ਮਹੀਨੇ ਪਹਿਲਾਂ ਹਜ਼ਾਰ ਹਜ਼ਾਰ ਸ਼ੁਰੂ ਕਰਤਾ, ਕਿੰਨੀਆਂ ਵਿਚਾਰੀਆਂ ਨੂੰ ਮਿਲਿਆ, ਕਿੰਨਿਆਂ ਨੂੰ ਨਹੀਂ ਮਿਲਿਆ, ਉਹਦਾ ਕੋਈ ਪਤਾ ਨਹੀਂ, ਕਿਉਂਕਿ ਆਮ ਬੰਦੇ ਦੀ ਆਵਾਜ਼ ਜਿਹੜੀ ਹੈ ਉਹ ਦੁਨੀਆ 'ਚ ਪਹੁੰਚਦੀ ਨਹੀਂ। ਮੀਡੀਆ ਇਹਨਾਂ ਦੇ ਹੱਥ 'ਚ ਹੈ, ਸੋਸ਼ਲ ਮੀਡੀਆ ਇਹਨਾਂ ਦੇ ਹੱਥ 'ਚ, ਮੀਡੀਆ ਇਹਨਾਂ ਦੇ, ਨੈਸ਼ਨਲ ਮੀਡੀਆ, ਸਭ ਕੁਝ ਇਹਨਾਂ ਦੇ ਹੱਥ 'ਚ ਹੈ। ਇਸ ਕਰਕੇ ਬੰਦੇ ਦੀ ਆਵਾਜ਼ ਜਿਹੜੀ ਨਾ, ਆਮ ਬੰਦਾ ਆਪਦੀ ਆਵਾਜ਼ ਕਿੱਥੋਂ ਤੱਕ ਪਹੁੰਚਾਊਗਾ? ਕੁਝ ਲੋਕਾਂ ਨੂੰ ਵੰਡ ਕੇ ਉਹਦਾ ਪ੍ਰਚਾਰ ਕਰ ਦੇਣਗੇ, ਉਹ ਕਾਰਡ ਜੇ ਵਿਖਾ ਦੇਣਗੇ ਸਾਹਮਣੇ ਮੀਡੀਆ ਦੇ ਵਿੱਚ ਵੀ ਆਹ ਲਓ ਜੀ, ਮੈਨੂੰ ਆਉਣ ਮੈਨੂੰ ਆਉਣ ਲੱਗ ਪਏ, ਮੈਨੂੰ ਆਉਣ ਲੱਗ ਪਏ। ਅਸੀਂ ਲਾਈ ਲੱਗ ਗਏ। ਸਾਡੀਆਂ ਬੀਬੀਆਂ ਜਿਹੜੀਆਂ ਹੈਗੀਆਂ, ਜਦੋਂ ਉਹ ਦਿੱਲੀ ਵਾਲੇ ਵਿਖਾਉਣੇ ਸ਼ੁਰੂ ਕਰਤੇ ਇਹਨਾਂ ਨੇ, ਉੱਥੇ ਪੰਜਾਬ ਵਾਲੇ ਵਿਖਾਉਣੇ ਸ਼ੁਰੂ ਕਰਤੇ, ਪੰਜਾਬ ਦੇ ਵਿੱਚ ਵੀ ਅਨਾਉਂਸ ਕਰਤੇ, ਤਾਂ ਕੁਝ ਪਰਸੈਂਟ ਵੋਟ ਸ਼ੇਅਰ ਜਿਹੜਾ ਉਹ ਆਟੋਮੈਟਿਕਲੀ ਜਿਹੜਾ ਉਹ ਕੱਟ ਕੇ ਲਾਲਚ ਵਾਲੇ ਪਾਸੇ ਚਲਾ ਜਾਂਦਾ
ਨਹੀਂ ਨਹੀਂ ਹੁਣ ਨਹੀਂ ਲੱਗਦਾ ਜਸਵਿੰਦਰ ਜੀ, ਪਹਿਲਾਂ ਵਾਲੀ ਗੱਲ ਭੁੱਲ ਜਾਓ। ਜਿਹੜੀ ਤੁਸੀਂ ਗੱਲ ਕਰੀ ਸੀ ਵੀ ਪਾਰਟੀ ਨੂੰ ਖਤਮ ਹੋਣ ਤੇ, ਵੀ ਪਾਰਟੀ ਸਟੈਂਡ ਵੀ ਛੇਤੀ ਹੋ ਗਈ ਸੀ, ਖਤਮ ਹੀ ਹੋ ਗਈਆਂ ਸੀ, ਕਈ ਪਾਰਟੀਆਂ ਆਈਆਂ ਪੰਜਾਬ ਦੇ ਵਿੱਚ ਖਤਮ ਹੋ ਗਈਆਂ।
ਜੀ।
ਜਿਵੇਂ ਤੁਸੀਂ ਪਿਛਲੀਆਂ ਸਰਕਾਰ ਦੀ ਗੱਲ, ਅਕਾਲੀ ਕਾਂਗਰਸ ਦੀ ਗੱਲ ਕਰੀ ਹੈ, ਉਹਨਾਂ ਤੋਂ ਟਾਈਮ ਲੱਗਿਆ ਸੀ ਖਤਮ ਹੋਣ ਤੇ, ਕੋਈ ਪੱਚੀ ਸਾਲ ਰਾਜ ਕਰ ਗਈ, ਕੋਈ ਪੰਦਰਾਂ ਸਾਲ ਰਾਜ ਕਰ ਗਈ, ਪਰ ਜਿਵੇਂ ਇਹ ਤੇਜ਼ੀ ਨਾਲ ਆਏ ਸੀ ਉਵੇਂ ਤੇਜ਼ੀ ਨਾਲ ਜਾਣਗੇ ਬਹੁਤ ਛੇਤੀ, ਕਿਉਂਕਿ ਲੋਕਾਂ ਨੂੰ ਧੋਖਾ ਹੀ ਬਹੁਤ ਹੈਗਾ, ਬੀਬੀਆਂ ਨਾਲ ਧੋਖਾ ਹੋ ਗਿਆ, ਕਿਸਾਨਾਂ ਨਾਲ ਧੋਖਾ ਹੋ ਗਿਆ, ਮੁਲਾਜ਼ਮਾਂ ਨਾਲ ਧੋਖਾ ਹੋ ਗਿਆ। ਕਿਹੜਾ ਵਰਗ ਆ ਜਿਹਦੇ ਨਾਲ ਆਮ ਆਦਮੀ ਪਾਰਟੀ ਨੇ ਧੋਖਾ ਨਹੀਂ ਕੀਤਾ? ਜਦੋਂ ਆਉਣਾ ਸੀ ਲੋਕਾਂ ਨੂੰ ਬੜੇ ਸੁਪਨੇ ਵਿਖਾਏ, ਮਾਨ ਸਾਹਿਬ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਆ, ਮੈਂ ਐਂ ਕਰੂੰਗਾ, ਪਰ ਉਹ ਕੁਛ ਨਹੀਂ ਨਿਕਲਿਆ, ਸਭ ਉਹ ਲਿਫਾਫੇਬਾਜ਼ੀ ਸੀ। ਪਰ ਉਹ ਲੋਕ ਹੁਣ ਸੋਸ਼ਲ ਮੀਡੀਆ ਆ ਗਿਆ, ਪਰ ਦਿੱਲੀ ਦੇ ਵਿੱਚ ਇਹਨਾਂ ਨੂੰ ਉਹਦਾ ਮੂੰਹ ਮੋੜਨ ਲੋਕ ਜਵਾਬ ਮਿਲੂਗਾ।
ਬਿਲਕੁਲ ਮਿਲੂਗਾ ਜੀ। ਇਹ ਇੱਕ ਚੀਜ਼ ਹੋਰ ਹੈ ਨਾ, ਹੁਣ ਤੁਸੀਂ ਦੇਖੋ ਵੀ ਮੁਹੱਲਾ ਕਲੀਨਿਕ ਬਣਾਈ ਸੀ ਇਹਨਾਂ ਨੇ, ਠੀਕ ਹੈ। ਬੀਬੀਆਂ ਨੂੰ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਵੀ ਸੋਚ ਸਮਝ ਕੇ ਆਪਦਾ ਚੱਲਿਓ, ਠੀਕ ਹੈ ਜੀ। ਖਾਸ ਕਰ ਜੇ ਦਿੱਲੀ ਤੱਕ ਵੀਡੀਓ ਜਾਣਗੀਆਂ ਤਾਂ ਉੱਥੋਂ ਤੱਕ ਧਿਆਨ ਦਿਓ ਇਸ ਗੱਲ ਤੇ ਵੀ ਤਿੰਨ ਤਿੰਨ ਮਹੀਨੇ ਪਹਿਲਾਂ ਜੇ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਸ਼ੁਰੂ ਕਰਤਾ ਨਾ ਕੁਝ ਪਰਸੈਂਟ ਨੂੰ, ਕਿਉਂਕਿ ਹਰ ਇੱਕ ਨੂੰ ਨਹੀਂ ਜਾਣਾ, ਇਹ ਗੱਲ ਪੱਥਰ ਤੇ ਲੀਕ ਹੈ ਕਿ ਹਰ ਇੱਕ ਨੂੰ ਨਹੀਂ ਜਾਣਾ। ਉਹਨਾਂ ਕੁ ਲੋਕਾਂ ਨੂੰ ਜਾਊ ਜਿਹੜੇ ਲੋਕ ਹੈਗੇ ਵੀ ਜਾਂ ਇਹਨਾਂ ਦੇ ਨੇੜਲੇ ਆ, ਜਾਂ ਜਿਹੜੇ ਲੋਕ ਆ ਕੇ ਸੋਸ਼ਲ ਮੀਡੀਆ ਤੇ ਬੀਬੀਆਂ ਬੋਲਣ ਜੋਗੀਆਂ, ਉਹੋ ਜਿਹੇ ਲੋਕਾਂ ਤੱਕ ਜ਼ਰੂਰ ਦਿੱਤੇ ਜਾਣਗੇ।
ਇਹ ਪਾਲਿਸੀ ਇਹੋ ਜਿਹੀ ਕੱਢ ਕੇ ਲਿਆਉਣਗੇ, ਮੇਰੇ ਹਿਸਾਬ ਨਾਲ ਤੀਹ ਕੁ ਪਰਸੈਂਟ ਲੋਕਾਂ ਨੂੰ ਮਿਲਣਾ, ਸੱਤਰ ਪਰਸੈਂਟ ਲੋਕ ਫੇਰ ਰਹਿ ਜਾਣੇ।
ਜਦੋਂ ਹਰਿਆਣੇ ਵਾਲਾ ਇਲੈਕਸ਼ਨ ਹੋਇਆ ਨਾ ਜੀ ਐਤਕੀ, ਵਿਧਾਨ ਸਭਾ ਦਾ। ਹਰਿਆਣੇ ਵਾਲੇ ਇਲੈਕਸ਼ਨ ਦੇ ਵਿੱਚ ਉਹੀ ਬੀਬਾ ਅਨਮੋਲ ਗਗਨ ਮਾਨ ਜਿਹੜੀ ਪੰਜ ਮਿੰਟਾਂ 'ਚ ਐਮਐਸਪੀ ਦਿੰਦੀ ਸੀ, ਉੱਥੇ ਜਾ ਕੇ ਉਹਦੀਆਂ ਬਹੁਤ ਵੀਡੀਓ ਵਾਇਰਲ ਹੋਈਆਂ ਸੀ। ਉਹਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਅਸੀਂ ਹਜ਼ਾਰ ਰੁਪਈਆ ਦੇ ਰਹੇ ਹਾਂ ਬੀਬੀਆਂ ਨੂੰ, ਪੰਜਾਬ ਦੇ ਵਿੱਚ ਅਸੀਂ ਦੇ ਰਹੇ ਹਾਂ ਜਦੋਂ ਤੋਂ ਸਰਕਾਰ ਬਣੀ ਹੈ। ਕਿਉਂਕਿ ਨਾ ਹਰਿਆਣੇ ਵਾਲੀਆਂ ਬੀਬੀਆਂ ਪੰਜਾਬ ਵਾਲੀਆਂ ਨਾਲ ਗੱਲ ਕਰਦੀਆਂ, ਨਾ ਪੰਜਾਬ ਵਾਲੀਆਂ ਦਿੱਲੀ ਵਾਲੀਆਂ ਨਾਲ ਗੱਲ ਕਰਦੀਆਂ। ਉਹਦੇ ਵਿੱਚ ਉਹ ਬੀਬਾ ਨੂੰ ਇਸੇ ਪ੍ਰਚਾਰ ਤੇ ਲਾਇਆ ਗਿਆ ਸੀ ਕਿ ਤੂੰ ਇਹ ਪ੍ਰਚਾਰ ਕਰੀ ਚੱਲ ਕਿ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਦਿਆਂ ਸਾਰ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਰਸੋਈ ਭੱਤਾ ਅਸੀਂ ਦੇ ਰਹੇ ਹਾਂ। ਤੇ ਉੱਥੇ ਜਿਹੜਾ ਸੀਗਾ, ਪਰ ਉਹ ਲੋਕ ਮੇਰੇ ਖਿਆਲ ਸਿਆਣੇ ਨਿਕਲੇ ਦਿੱਲੀ ਵਾਲਿਆਂ ਨਾਲੋਂ ਤੇ ਪੰਜਾਬ ਵਾਲਿਆਂ ਨਾਲੋਂ। ਉਹਨਾਂ ਨੇ ਫਿਰ ਵੀ ਇਹਨਾਂ ਨੂੰ ਇੱਕ ਵੀ ਸੀਟ ਨਹੀਂ ਦਿੱਤੀ ਹਰਿਆਣਾ ਦੇ ਵਿੱਚ। ਉਹ ਇਹਨਾਂ ਦੀਆਂ ਗੱਲਾਂ ਜਿਹੜੀਆਂ ਸੀਗੀਆਂ, ਉਹ ਜਿਹੜਾ ਗਿਰਗਟ ਵਾਲਾ ਜਿਹੜਾ ਰੰਗ ਹੈ ਵਟਾ ਕੇ ਵਿਖਾਉਂਦੇ ਸੀ ਇਹ, ਉਹ ਉਹ ਛਲਾਵੇ ਦੇ ਵਿੱਚ ਲੋਕ ਆਏ ਨਹੀਂ ਉਹ। ਇਸ ਕਰਕੇ ਮੈਂ ਕਹਿੰਦਾ ਦਿੱਲੀ ਵਾਲੇ ਬਹੁਤ ਸਿਆਣੇ ਆ। ਠੀਕ ਹੈ, ਕੁਝ ਲਾਲਚ ਹੁੰਦੇ ਆ, ਬੰਦਾ ਕਹਿੰਦਾ ਸਰਕਾਰ ਹੈ ਯਾਰ, ਆਪਾਂ ਤਾਂ ਕੰਮ ਲੈਣੇ ਆ, ਹੋਰ ਬੰਦੇ ਨੇ ਸਰਕਾਰ 'ਚ ਆਪ ਥੋੜ੍ਹਾ ਜਾ ਕੇ ਬੈਠਣਾ ਹੁੰਦਾ। ਉਹਨਾਂ ਕੰਮਾਂ ਨੂੰ ਵੇਖ ਕੇ ਬੰਦਾ ਜਿਹੜਾ ਕਹਿੰਦਾ ਕਿ ਕੰਮ ਕਰਨਗੇ ਯਾਰ ਜੇ ਨਵੇਂ ਆ, ਤਾਂ ਲੋਕਾਂ ਨੇ ਵੋਟਾਂ ਜਿਹੜੀਆਂ ਸੀ ਪਹਿਲੀ ਵਾਰ ਜਿਹੜਾ ਥੋੜ੍ਹੇ ਚਿਰ ਬਾਅਦ ਸਰਕਾਰ ਟੁੱਟ ਗਈ ਸੀਗੀ, ਠੀਕ ਹੈ, ਦੂਜੀ ਵਾਰ ਤੀਜੀ ਵਾਰ ਫਿਰ ਜੋ ਬਣੀ ਹੈ, ਚਲੋ ਠੀਕ ਹੈ ਕਿ ਇਹ ਕਿਹਾ ਸੀ ਜੇ ਪਿੱਛੇ ਕੰਮ ਕੀਤੇ ਤਾਂ ਸਾਡੀ ਸਰਕਾਰ ਬਣਾ ਦਿਓ। ਪਰ ਹੁਣ ਜਿਹੜਾ ਨਾ ਹੁਣ ਅੱਡੀ ਚੋਟੀ ਦਾ ਚੋਟੀ ਦਾ ਜ਼ੋਰ ਇਸ ਕਰਕੇ ਲੱਗਿਆ ਹੋਇਆ ਵੀ ਇਹ ਇਲੈਕਸ਼ਨ ਜੇ ਦਿੱਲੀ ਵਾਲਾ ਇਲੈਕਸ਼ਨ ਇਹ ਹਾਰ ਜਾਂਦੇ ਆ ਨਾ, ਜੇ ਬਹੁਮਤ ਤੋਂ ਪਿੱਛੇ ਰਹਿ ਜਾਂਦੇ ਆ, ਰਹਿਣਗੇ, ਰਹਿ ਜਾਂਦੇ ਨਹੀਂ, ਰਹਿਣਗੇ ਸ਼ੋਰ। ਜਿੱਥੋਂ ਤੱਕ ਦਿੱਲੀ ਤੋਂ ਆਵਾਜ਼ ਹੈ ਨਾ, ਕਿਉਂਕਿ ਆਪਣਾ ਸਰਕਲ ਸਾਰੇ ਥਾਵਾਂ ਤੇ ਹੁੰਦਾ, ਜਿਹੜੀ ਦਿੱਲੀ ਦੀ ਆਵਾਜ਼ ਹੈ, ਦਿੱਲੀ ਵਾਲੇ ਕਹਿੰਦੇ ਵੀ ਇਹਨਾਂ ਨੂੰ ਜ਼ੋਰ ਲਾ ਕੇ ਵੀਹ ਸੀਟਾਂ ਆ ਜਾਣ ਤਾਂ ਬਹੁਤ ਹੈ, ਇਹ ਸੱਤਰ ਤੋਂ ਵੱਧ ਦਾ ਦਾਅਵਾ ਕਰੀ ਜਾਂਦੇ। ਜੇ ਦਿੱਲੀ ਦੇ ਵਿੱਚ ਹਾਲਾਤ ਇਹ ਬਣ ਜਾਂਦੇ ਆ ਨਾ, ਤੇ ਫਿਰ ਤੁਸੀਂ ਇਹ ਸਮਝ ਲਓ ਕਿ ਆਮ ਆਦਮੀ ਪਾਰਟੀ ਜਿੰਨੀ ਸਪੀਡ ਦੇ ਨਾਲ ਬਣੀ ਸੀ ਨਾ, ਉਦੋਂ ਕਈ ਗੁਣਾ ਵੱਧ ਸਪੀਡ ਦੇ ਨਾਲ ਆਪਦੇ ਪਤਨ ਵੱਲ ਨੂੰ ਉਸ ਦਿਨ ਤੋਂ ਵਧਣਾ ਸ਼ੁਰੂ ਹੋ ਜਾਊਗੀ। ਇਸੇ ਕਰਕੇ ਡਰਾਇਆ ਜਾ ਰਿਹਾ ਪੰਜਾਬ ਦੇ ਜਿਹੜੇ ਵਿਧਾਇਕ ਹੈ, ਮੰਤਰੀ ਹੈ, ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਡਰਾਇਆ ਪੂਰਾ ਕੇਜਰੀਵਾਲ ਨੇ ਵੀ ਜੇ ਦਿੱਲੀ ਹਾਰ ਗਏ ਤਾਂ ਫਿਰ ਪੰਜਾਬ ਦੇ ਵਿੱਚ ਝਾਕ ਛੱਡ ਦਿਓ ਕਿ ਲੋਕ ਤੁਹਾਨੂੰ ਸੱਤਾ ਸੌਂਪਣਗੇ। ਤੇ ਹੁਣ ਦੱਸੋ ਵੀ ਪੰਜਾਬ ਵਾਲੇ ਐਮਐਲਏ, ਇੱਕ ਚੀਜ਼ ਦੱਸੋ ਤਾਰਾ ਜੀ, ਜੇ ਉੱਥੇ ਇਹਨਾਂ ਦੇ ਪੈਂਹਠ ਸੱਤਰ ਐਮਐਲਏ ਇਸ ਟਾਈਮ, ਠੀਕ ਹੈ, ਸਤਾਹਠ ਹੈ ਕਿ ਅਠਾਹਠ ਹੈ, ਜਿੰਨੇ ਐਮਐਲਏ ਮੰਤਰੀ ਉੱਥੇ ਆ, ਸਰਕਾਰ ਉੱਥੇ ਇਹਨਾਂ ਦੀ ਤਿੰਨ ਤਿੰਨ ਤੀਜੀ ਵਾਰ ਲਗਾਤਾਰ ਹੈ। ਜੇ ਇਹ ਖੁਦ ਦਿੱਲੀ 'ਚ ਬੈਠਿਆਂ ਨਹੀਂ ਲੋਕਾਂ ਨੂੰ ਸਮਝਾ ਸਕੇ ਕਿ ਅਸੀਂ ਤੁਹਾਡੇ ਵਾਸਤੇ ਆਹ ਕੀਤਾ, ਸਾਨੂੰ ਵੋਟਾਂ ਪਾਓ, ਤੇ ਪੰਜਾਬ ਵਾਲੇ ਜਿਨ੍ਹਾਂ ਨੂੰ ਪੂਰੀ ਹਿੰਦੀ ਨਹੀਂ ਬੋਲਣੀ ਆਉਂਦੀ, ਹਮਕੋ ਤੁਮਕੋ ਕਰਦੇ ਆ, ਠੀਕ ਹੈ, ਤੇ ਉਹ ਜਿਹੜਾ ਜਿਹੜੇ ਪੁੱਛਦੇ ਇਹ ਭਈਆ ਮੇਰਾ ਮੋਟਰਸਾਈਕਲ ਕਹਾਂ ਪੇ ਖੜਾ ਹੈ, ਠੀਕ ਹੈ, ਖੜਾ ਹੈ, ਠੀਕ ਹੈ, ਵੀ ਮਤਲਬ ਮੈਂ ਮੇਰੇ ਕੋਲ ਤਾਂ ਫੇਰ ਸ਼ਾਇਦ ਸ਼ੁੱਧ ਬੋਲੀ ਗਈ ਹੋਊਗੀ, ਇਹੋ ਜਿਹੀ ਹਿੰਦੀ ਬੋਲਦੇ ਟੁੱਟੀ ਫੁੱਟੀ ਵੀ ਮੈਂ ਇਹਨਾਂ ਦੇ ਆਪਦੇ ਵਿਧਾਇਕ ਮੰਤਰੀ ਵੇਖਿਆ ਜੋ ਕੋਸ਼ਿਸ਼ ਕਰਦੇ ਆ ਨਾ, ਤੇ ਉਹਦੇ ਵਿੱਚ ਅੱਸੀ ਪਰਸੈਂਟ ਪੰਜਾਬੀ, ਠੀਕ ਹੈ, ਤੇ ਵੀਹ ਪਰਸੈਂਟ ਹਿੰਦੀ, ਉਹ ਮਤਲਬ ਪੰਜਾਬੀ ਤੇ ਹਿੰਦੀ ਰਲਾ ਕੇ ਨਾ ਪਜਹਿੰਦੀ ਪਜਹਿੰਦੀ ਬਣ ਜਾਂਦੀ ਹੈ, ਉਹ ਪਜਹਿੰਦੀ ਬੋਲਦੇ ਆ ਇਹ। ਵੀ ਜਿਹੜੇ ਬੰਦਿਆਂ ਨੂੰ ਪ੍ਰੋਪਰ ਲੈਂਗੁਏਜ ਹੀ ਨਹੀਂ ਆਉਂਦੀ, ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਕਿ ਦਿੱਲੀ ਦੀਆਂ ਮੁਸੀਬਤਾਂ ਕੀ ਹੈ, ਦਿੱਲੀ ਦੀਆਂ ਲੋੜਾਂ ਕੀ ਹੈ, ਉਹ ਤਾਂ ਫਿਰ ਜਿਵੇਂ ਆਪਾਂ ਨੂੰ ਟੀਚਰ ਪੜ੍ਹਾਉਂਦਾ ਹੁੰਦਾ ਸੀ ਨਾ ਵੀ ਆਹ ਬੇਟਾ ਤੈਨੂੰ ਸਬਕ ਦੇਤਾ, ਇਹਨੂੰ ਤੂੰ ਯਾਦ ਕਰਨਾ ਤੇ ਕੱਲ੍ਹ ਨੂੰ ਤੂੰ ਮੈਨੂੰ ਆ ਕੇ ਸੁਣਾਉਣਾ। ਉਹ ਸਬਕ ਦਿੱਤਾ ਜਾਂਦਾ ਉੱਥੋਂ ਕਲਾਸਾਂ ਲਾ ਕੇ ਦਿੱਲੀ ਵਾਲਿਆਂ ਵੱਲੋਂ ਕਿ ਆਹ ਤੁਹਾਡਾ ਸਬਕ ਹੈ ਜੀ, ਕੱਲ੍ਹ ਨੂੰ ਰਟਿਆ ਰਟਾਇਆ ਤੋਤੇ ਵਾਂਗੂ ਤੁਸੀਂ ਗੰਗਾ ਗੰਗਾ ਰਾਮ ਚੂਰੀ ਖਾਣੀ ਹੈ, ਮਿੱਠੂ ਤੋਤੇ ਚੂਰੀ ਖਾਣੀ ਹੈ, ਮਤਲਬ ਆਹ ਤੁਸੀਂ ਰਟਿਆ ਰਟਾਇਆ ਉੱਥੇ ਜਾ ਕੇ ਬੋਲਣਾ ਲੋਕਾਂ ਦੇ ਵਿੱਚ, ਤੇ ਉਹਦੇ ਵਿੱਚ ਫਿਰ ਉਹ ਹਮਕੋ ਤੁਮਕੋ ਜਦੋਂ ਕਰਨੀ ਪੈਣੀ ਹੈ ਤੇ ਉੱਥੇ ਲੋਕਾਂ ਨੇ ਇੱਕ ਦੂਜੇ ਦੇ ਹੁੱਜਾਂ ਮਾਰ ਕੇ ਮੈਨੂੰ ਪਤਾ ਮੁੜ ਜਿਆ ਕਰਨਾ ਵੀ ਯਾਰ ਪਤਾ ਤਾਂ ਲੱਗਦਾ ਨਹੀਂ ਕੀ ਆਖੀ ਜਾਂਦੇ। ਵੀ ਜੇ ਦਿੱਲੀ ਵਾਲੇ ਖੁਦ ਉੱਥੇ ਤੀਜੀ ਵਾਰ ਦੀ ਸਰਕਾਰ ਬਣਨ ਦੇ ਬਾਵਜੂਦ ਨਹੀਂ ਨਾ ਸਮਝਾ ਸਕੇ ਉੱਥੋਂ ਦੇ ਲੋਕਾਂ ਨੂੰ ਕਿ ਅਸੀਂ ਕੀ ਕੀਤਾ, ਸਾਡੀ ਚੌਥੀ ਵਾਰ ਸਰਕਾਰ ਬਣਾਓ। ਤੇ ਫਿਰ ਪੰਜਾਬ ਵਾਲਾ ਉੱਥੇ ਜੇ ਤੁਸੀਂ ਲਿਜਾ ਕੇ ਵਾਧੂ ਦਾ ਬੋਝ, ਪੰਜਾਬ ਦਾ ਪੈਸਾ ਬਰਬਾਦ ਕਰ ਰਹੇ ਹੋ, ਦਿੱਲੀ ਦੇ ਲੋਕਾਂ ਦਾ ਟੈਕਸਾਂ ਦਾ ਪੈਸਾ ਬਰਬਾਦ ਕਰ ਰਹੇ ਹੋ ਇਲੈਕਸ਼ਨ ਤੇ, ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਫੰਡਿੰਗ ਹੋਣੀ ਉਹ ਬਰਬਾਦ ਕਰ ਰਹੇ ਹੋ। ਜੇ ਤੁਸੀਂ ਉੱਥੇ ਅਰਬਾਂ ਖਰਬਾਂ ਰੁਪਈਆ ਬਰਬਾਦ ਕਰ ਰਹੇ ਹੋ ਨਾ ਇਹਨਾਂ ਚੀਜ਼ਾਂ ਤੇ, ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ। ਜੇ ਕੀਤਾ ਉਹ ਇਸ ਵਾਰੀ ਨਾਰਾ ਦਿੱਤਾ ਹੀ ਨਹੀਂ ਦਿੱਲੀ ਦੇ ਵਿੱਚ ਇਹਨਾਂ ਨੇ। ਇੱਕ ਦਿਨ ਕੇਜਰੀਵਾਲ ਨੇ ਮਾੜਾ ਜਿਹਾ ਮਲਮੀ ਜਮਾਨ ਮਲਮੀ ਜ਼ਬਾਨ ਆਖਿਆ ਸੀ, ਕਹਿੰਦਾ ਸੀ ਵੀ ਜੇ ਵੀ ਕੰਮ ਕੀਤੇ ਤਾਂ ਸਾਨੂੰ ਵੋਟ ਪਾ ਦਿਓ। ਉਹ ਇੱਕ ਫਾਰਮੈਲਿਟੀ ਜੀ ਕਰਨੀ ਪਈ ਤੇ ਪਰ ਉਦੋਂ ਬਾਅਦ ਲੱਗਿਆ ਨਹੀਂ ਕਿ ਕਿਤੇ ਬੜਕ ਮਾਰ ਕੇ ਜਾਂ ਕੇਜਰੀਵਾਲ ਨੇ ਜਾਂ ਭਗਵੰਤ ਮਾਨ ਨੇ ਦਿੱਲੀ ਦੇ ਵਿੱਚ ਕਿਸੇ ਸਟੇਜ ਤੇ ਖੜ ਕੇ ਇਹ ਗੱਲ ਆਖੀ ਹੋਵੇ ਵੀ ਜੇ ਕੰਮ ਕੀਤੇ ਤਾਂ ਵੋਟ ਪਾ ਦਿਓ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੰਮ ਨਹੀਂ ਕੀਤੇ ਜਿਹੜੇ ਇਸ ਸਰਕਾਰ 'ਚ ਕਰਨੇ ਸੀ। ਜੀ
ਆਹੀ ਚੀਜ਼ ਲੈ ਕੇ ਆਈ ਸੀ ਨਾ ਜਦੋਂ ਪੰਜਾਬ ਦੇ ਵਿੱਚ ਲੋਕ ਜਿਹੜੇ ਭੋਲੇ ਆ, ਪੰਜਾਬ ਦੇ ਬਾਹਲੇ ਨਜਾਇਜ਼ ਹੀ ਭੋਲੇ ਆ, ਲੋਕਾਂ ਨੂੰ ਕਹਿੰਦੇ ਜੇ ਤਾਂ ਕੰਮ ਕਰਿਆ ਤਾਂ ਸਾਨੂੰ ਵੋਟ ਪਾ ਦਿਓ, ਜੇ ਨਾ ਕਰੇ ਤਾਂ ਸਾਨੂੰ ਦੂਜੀ ਵਾਰ ਵੋਟ ਨਾ ਪਾਇਓ। ਦੂਜੀ ਵਾਰ ਕਿਹੜਾ ਇਲੈਕਸ਼ਨ ਨਹੀਂ ਆਉਣੇ, ਜੇ ਆ ਤਾਂ ਸਾਨੂੰ ਤੁਸੀਂ ਭਕਾਂਦੇ ਮੁੜਿਓ।
ਜੀ
ਲੋਕ ਇਸੇ ਪਿੱਛੇ ਲੱਗ ਗਏ ਸ਼ਾਇਦ ਯਾਰ ਚਲੋ ਪਿਛਲਿਆਂ ਨੂੰ ਜਿੱਤਾ ਤਾ, ਕਿਸੇ ਨੂੰ ਪੰਦਰਾਂ ਸਾਲ ਦੇ ਤੇ, ਕਿਸੇ ਨੂੰ ਪੱਚੀ ਦੇ ਤੇ, ਕਿਸੇ ਨੂੰ ਘੱਟ ਵੱਧ ਦੇ ਤੇ, ਚਲੋ ਪੰਜ ਸਾਲ ਆਪਾਂ ਇਹਨਾਂ ਨੂੰ ਵੀ ਦੇਖ ਦੇਖ ਲੈਂਦੇ ਸ਼ਾਇਦ ਕੰਮ ਕਰ ਦੇਣ।
ਜੀ ਜੀ ਜੀ
ਉਹ ਕੰਮ ਤੇ ਤਾਂ ਜਮਾਂ ਪਿੱਛੇ ਜ਼ੀਰੋ ਹੀ ਹੋ ਗਿਆ ਕੰਮ ਕਿਸੇ ਨੂੰ। ਜਿਹੜੀ ਤੁਸੀਂ ਪੈਸੇ ਦੀ ਗੱਲ ਕਰੀ ਆ, ਸਾਰਾ ਪੈਸਾ ਪੰਜਾਬ ਦਾ ਜਿਹੜੇ ਇਲੈਕਸ਼ਨ ਤੇ ਹੁਣ ਲੱਗੀ ਜਾਂਦਾ, ਐਮ ਐਲ ਏ ਨੂੰ ਭਾੜੇ ਪੜਾਏ ਜਾਂਦੇ ਆ ਵੀ ਤੁਸੀਂ ਜਾ ਕੇ ਸਾਡਾ ਪ੍ਰਚਾਰ ਕਰੋ ਵੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਪ੍ਰਚਾਰ ਕੀਤਾ, ਕਲੀਨਿਕ ਮੁਹੱਲੇ ਬਣਾ ਤੇ, ਇੰਨੇ ਸੌ ਰੁਜ਼ਗਾਰ ਦੇਤਾ, ਜਿਹੜੇ ਬੇਰੁਜ਼ਗਾਰ ਨੌਜਵਾਨ ਫਿਰਦੇ ਸੀ ਕੱਚੇ ਤੋਂ ਪੱਕੇ ਕਰਤੇ।
ਜੀ ਬਿਲਕੁਲ ਬਿਲਕੁਲ ਆਹ ਕਰਤਾ, ਉਹ ਕਰਤਾ, ਬਿਲਕੁਲ ਜੀ ਜੀ
ਪਰ ਇਹ ਦਿੱਲੀ ਦੇ ਵਿੱਚ ਕਹਿਣਾ ਚਾਹੁੰਦੇ। ਪਰ ਇੱਕ ਗੱਲ ਹੋਰ, ਜਦੋਂ ਇਹ ਸਰਕਾਰ ਆਈ ਨਾ ਉਦੋਂ ਸੋਸ਼ਲ ਮੀਡੀਆ ਇੰਨਾ ਹੈ ਨਹੀਂ ਸੀ, ਚਲੋ ਹੁਣ ਤਾਂ ਉਦੋਂ ਜ਼ਿਆਦਾ ਫੈਲ ਗਿਆ, ਉਦੋਂ ਇਹ ਵੀ ਕੁਛ ਅਸਰ ਪੈ ਗਿਆ ਸੀ, ਪਰ ਹੁਣ ਸੋਸ਼ਲ ਮੀਡੀਆ ਤੇ ਇਹਨਾਂ ਦੇ ਪੁੱਠਾ ਅਸਰ ਪੈਣਾ ਸ਼ੁਰੂ ਹੋ ਜਾਊਗਾ।
ਹੂੰ ਜੀ ਜੀ। ਮੈਂ ਤੁਸੀਂ ਇੱਕ ਗੱਲ ਆਖੀ ਸ਼ੁਰੂ ਚ ਹੁਣ ਜੋ ਸਵਾਲ ਕਰਨ ਲੱਗੇ ਆ, ਤੁਸੀਂ ਕਿਹਾ ਵੀ ਪੰਜਾਬ ਦੇ ਲੋਕ ਜਿਹੜੇ ਨਾ ਭੋਲੇ ਆ। ਪੰਜਾਬ ਦੇ ਲੋਕ ਭੋਲੇ ਨਹੀਂ, ਪੰਜਾਬ ਦੇ ਲੋਕਾਂ ਜਿੰਨਾ ਸ਼ੈਤਾਨ ਬੰਦਾ ਦੁਨੀਆ 'ਚ ਹੈ ਨਹੀਂ ਕਿਤੇ। ਪੁੱਛੋ ਕਿਉਂ?
ਕਿਵੇਂ
ਜਿਹੜੇ ਲੋਕ ਪੱਕੜ ਵਰਕਰ ਪੁਰਾਣੇ ਬਹੁਤ ਸਾਲਾਂ ਤੋਂ, ਚਾਹੇ ਅਕਾਲੀਆਂ ਦੇ ਸੀ, ਚਾਹੇ ਕਾਂਗਰਸੀਆਂ ਦੇ ਸੀ, ਚਾਹੇ ਕਿਸੇ ਹੋਰ ਪਾਰਟੀ ਦੇ ਸੀ, ਉਹ ਲੋਕ ਗੱਡੀਆਂ ਤਾਂ ਉਹਨਾਂ ਦੀਆਂ ਵਿੱਚ ਹੀ ਚੜ੍ਹੇ ਫਿਰੇ ਤੇ ਮਨ 'ਚ ਉਹਨਾਂ ਦੇ ਵੀ ਸੀ, ਕਿਉਂਕਿ ਪਝੱਤਰ ਸਾਲਾਂ ਦੇ ਵਿੱਚ ਲੋਕ ਅੱਕ ਚੁੱਕੇ ਸੀ। ਉਹਨਾਂ ਨੇ ਵੀ ਜਿਹੜਾ ਸੀ ਬੈਠੇ ਤਾਂ ਇਹਨਾਂ ਦੇ ਪੋਲਿੰਗ ਬੂਥਾਂ ਤੇ ਸੀ, ਕੋਈ ਅਕਾਲੀਆਂ ਦੇ ਪੋਲਿੰਗ ਬੂਥ ਤੇ ਬੈਠਾ, ਕੋਈ ਕਾਂਗਰਸੀਆਂ ਦੇ ਪੋਲਿੰਗ ਬੂਥ ਤੇ ਬੈਠਾ, ਕੋਈ ਕਿਸੇ ਹੋਰ ਵੀ ਜੇ ਕੋਈ ਇੱਕਾ ਦੁੱਕਾ ਪਾਰਟੀ ਉਹਦੇ ਪੋਲਿੰਗ ਬੂਥ ਤੇ ਬੈਠਾ, ਪਰ ਪੋਲਿੰਗ ਬੂਥ ਤੇ ਬੈਠਣ ਦੇ ਬਾਵਜੂਦ ਉਹ ਆਪਣੀਆਂ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾ ਕੇ ਆਏ ਸੀ। ਤੇ ਆਮ ਆਦਮੀ ਪਾਰਟੀ ਦੇ ਪੋਲਿੰਗ ਬੂਥ ਵਾਲਿਆਂ ਨੂੰ ਤੇ ਵਰਕਰਾਂ ਨੂੰ ਜਿਹੜਾ ਨਾ ਅੰਦਰੋਂ ਆਉਂਦੇ ਐਂ ਕਰਦੇ ਸੀਗੇ ਅਕਾਲੀਆਂ ਤੇ ਕਾਂਗਰਸੀਆਂ ਵਾਲੇ ਵੀ ਵੀ ਝਾੜੂ ਹੀ ਫੇਰ ਕੇ ਆਏ ਅਸੀਂ।
ਝਾੜੂ ਫਿਰ ਕੇ
ਮਤਲਬ ਇੰਨੀਆਂ ਉਮੀਦਾਂ ਸੀ ਲੋਕਾਂ ਨੂੰ। ਠੀਕ ਹੈ ਜੀ। ਹੁਣ ਗੱਲ ਐਂਡ ਤੇ ਐਂਡ ਤੇ ਗੱਲ ਤਾਰਾ ਜੀ ਇੱਥੇ ਆ ਕੇ ਫੇਰ ਖੜ ਗਈ ਵੀ ਜਿੰਨੇ ਵਾਅਦੇ ਕੀਤੇ ਸੀਗੇ, ਮੈਂ ਕਹਿੰਦਾ ਜਿਵੇਂ ਇਹਨਾਂ ਨੇ ਪ੍ਰਚਾਰ ਕੀਤਾ, ਪੰਜਾਬ ਦੇ ਵਿੱਚ ਕੀਤਾ, ਦੇਸ਼ ਦੇ ਵਿੱਚ ਹੀ ਕੀਤਾ। ਇਹ ਤਾਂ ਕਹਿੰਦੇ ਸੀ ਨਾ ਵੀ ਇਹ ਇੱਥੋਂ ਤੱਕ ਸੀ ਕੇਜਰੀਵਾਲ ਨੇ ਆਪਦੀ ਜਿਹੜੀ ਸਕੂਲ ਦੀ ਟੀਚਰ ਸੀ ਨਾ ਜਿੱਥੋਂ ਪੜ੍ਹਿਆ ਸੀ ਕੇਜਰੀਵਾਲ, ਉਹਦੇ ਕੋਲੋਂ ਵੀ ਮੀਡੀਆ ਦੇ ਵਿੱਚ ਅਖਵਾਏ ਜੋ ਪਹਿਲੀ ਵਾਰ ਮੁੱਖ ਮੰਤਰੀ ਬਣਿਆ ਸੀ ਕਿ ਇਹ ਤਾਂ ਇੰਨਾ ਲਾਇਕ ਮੁੰਡਾ ਹੈ, ਪਹਿਲਾਂ ਇਹ ਸੀਐਮ ਬਣੂਗਾ, ਉਸ ਤੋਂ ਬਾਅਦ ਇਹ ਪੀਐਮ ਬਣੂਗਾ, ਪਹਿਲਾਂ ਦਿੱਲੀ ਦਾ ਮੁੱਖ ਮੰਤਰੀ, ਫਿਰ ਇਹ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਇਹੋ ਜਿਹੇ ਪ੍ਰਚਾਰ ਵੀ ਇਹਨੇ ਕਰਵਾਏ ਆਪਦੇ ਟੀਚਰਾਂ ਤੋਂ ਮੀਡੀਆ ਦੇ ਵਿੱਚ। ਹੁਣ ਜੇ ਇਹਨਾਂ ਨੇ ਸਾਰੀਆਂ ਟੀਮਾਂ ਹਰੇਕ ਥਾਂ ਤੇ ਲਾ ਛੱਡੀਆਂ ਹੁੰਦੀਆਂ, ਤਾਂ ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੂੰਗਾ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਜਿਵੇਂ ਇਹ ਹਰੇਕ ਥਾਂ ਤੋਂ ਆਪਦੀਆਂ ਟੀਮਾਂ ਸੱਦ ਲੈਂਦੇ ਨੇ ਤਾਰਾ ਜੀ, ਜਦੋਂ ਦਿੱਲੀ ਇਲੈਕਸ਼ਨ ਹੈ, ਪੰਜਾਬ ਵਾਲੇ ਸੱਦ ਲਏ, ਹਰਿਆਣੇ ਵਾਲੇ ਸੱਦ ਲਏ, ਹਿਮਾਚਲ ਵਾਲੇ ਸੱਦ ਲਏ, ਜਿੰਨੇ ਕੁ ਹੈਗੇ ਹੋਰ ਸਟੇਟਾਂ ਤੋਂ ਇਹਨਾਂ ਕੋਲੇ, ਸਾਰਾ ਉੱਥੇ ਇਕੱਠ ਮਾਰ ਲਿਆ ਭੂੰਡਾਂ ਦੇ ਖੱਖਰ ਵਾਂਗੂ ਇੱਕ ਥਾਂ ਤੇ ਵੀ ਨਿਕਲ ਜੋ ਸਾਰੇ ਪਾਸੇ ਪਾ ਕੇ ਫੜ ਕੇ ਫੜ ਕੇ ਆਮ ਆਦਮੀ ਪਾਰਟੀ ਦੇ ਹੱਥ ਝੰਡੇ ਤੇ ਪਾ ਕੇ ਸਿਰ ਤੇ ਟੋਪੀਆਂ। ਹੁਣ ਤਾਂ ਟੋਪੀਆਂ ਵਾਲਾ ਕਲਚਰ ਵੀ ਗਿਆ ਇਹਨਾਂ ਦਾ, ਸ਼ੁਰੂ 'ਚ ਹੀ ਚੱਲਿਆ ਸੀਗਾ, ਟੋਪੀਆਂ ਵਾਲਾ ਕਲਚਰ ਵੀ ਖਤਮ ਕਰਤਾ ਇਹਨਾਂ ਨੇ। ਜਦੋਂ ਇਹ ਲੋਕ ਇਕੱਠੇ ਹੋ ਕੇ ਟੀਮਾਂ ਬਣਾ ਕੇ ਲੋਕਾਂ ਨੂੰ ਗੁੰਮਰਾਹ ਗੁੰਮਰਾਹ ਕਰ ਸਕਦੇ ਆ ਨਾ, ਮੈਂ ਕਹਿੰਦਾ ਅੱਜ ਪੰਜਾਬ ਦੇ ਲੋਕਾਂ ਨੂੰ ਦਿੱਲੀ ਜਾਣਾ ਚਾਹੀਦਾ। ਹਜੇ ਪੰਜ ਫਰਵਰੀ ਨੂੰ ਇਲੈਕਸ਼ਨ ਹੈ ਤੇ ਹਜੇ ਪਏ ਆ ਪੰਦਰਾਂ ਦਿਨ, ਬੜੇ ਆਰਾਮ ਨਾਲ ਪੰਦਰਾਂ ਸੋਲਾਂ ਦਿਨ ਪਏ ਇਲੈਕਸ਼ਨ ਦੇ ਵਿੱਚ। ਪੰਜਾਬ ਦੇ ਲੋਕ ਨਾ ਜੇ ਹੋਰ ਥਾਵਾਂ ਤੇ ਤੁਰੇ ਫਿਰਦੇ ਹਾਂ ਅਸੀਂ, ਪੰਜਾਬ ਦੇ ਲੋਕ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਬੰਦੇ ਦੀਆਂ ਟੀਮਾਂ ਬਣਾ ਕੇ ਜਾਣ ਦਿੱਲੀ, ਉੱਥੇ ਜਾ ਕੇ ਇਹਨਾਂ ਦੇ ਤਰ੍ਹਾਂ ਤਰ੍ਹਾਂ ਦੇ ਬੈਨਰ ਫੜਨ ਹੱਥਾਂ ਦੇ ਵਿੱਚ ਵੀ ਇਹਨਾਂ ਨੇ ਪੰਜਾਬ 'ਚ ਕੀ ਕੀਤਾ। ਆ ਜਿਹੜੇ ਮੁਹੱਲਾ ਕਲੀਨਿਕ ਵਾਲੀਆਂ ਕਰਤੂਤਾਂ ਘੁਲੀ ਜਾਂਦੀਆਂ ਹੁਣ, ਇਹ ਵੀ ਲੈ ਜਾਣ ਉੱਥੇ ਨਾਲ ਫੋਟੋਆਂ ਖਿੱਚ ਕੇ, ਠੀਕ ਹੈ, ਵੀ ਆਹ ਦੇਖੋ ਕੀ ਹੋ ਰਿਹਾ ਇੱਥੇ, ਵੀ ਹੈਗੀਆਂ ਕੇਂਦਰ ਦੀਆਂ ਸਕੀਮਾਂ ਸੀਗੀਆਂ, ਪ੍ਰਚਾਰ ਇਹਨਾਂ ਨੇ ਆਪ ਦਾ ਆਮ ਆਦਮੀ ਮੁਹੱਲਾ ਕਲੀਨਿਕ ਦਾ ਲਾਤਾ, ਠੀਕ ਹੈ, ਜੋ ਤੇ ਹੈ ਜਦੋਂ ਕਿ ਹੈਗਾ ਸੀਗਾ ਆਯੁਸ਼ਮਾਨ ਆਰੋਗਿਆ ਕੇਂਦਰ। ਜਿਵੇਂ ਆਯੁਸ਼ਮਾਨ ਦੀਆਂ ਜਿਹੜੀਆਂ ਸਕੀਮਾਂ, ਜਿਵੇਂ ਪੰਜ ਪੰਜ ਲੱਖ ਦੀ ਸਕੀਮ ਵੀ ਹੈਗੀ ਇਲਾਜ ਵਾਸਤੇ ਚੱਲਦੀ ਹੈ ਸੈਂਟਰ ਗੌਰਮੈਂਟ ਦੀ, ਉਹ ਮੁਹੱਲਾ ਕਲੀਨਿਕ ਜਿਹੜੇ ਹੈਗੀਆਂ ਸੀ ਕੇਂਦਰ ਦੀਆਂ ਸਕੀਮਾਂ, ਪੈਸਾ ਕੇਂਦਰ ਦਾ, ਨਾਂ ਜਿਹੜਾ ਆਪਦਾ ਵੀ ਉਹ ਕਹਿੰਦੇ ਵੀ ਅਖੇ ਵੀ ਘੁੱਦੂ ਜੇਠਾਂ ਦੇ ਹਰਕੇ ਤਰਕੇ ਘੁੱਦੂ ਜੇਠ ਮੂਹਰੇ, ਠੀਕ ਹੈ, ਕਿਉਂਕਿ ਛੜਾ ਸੀ ਕਹਿੰਦੇ, ਇਹ ਸਟੋਰੀ ਲੰਮੀ ਆ ਵੈਸੇ। ਤੇ ਉਹ ਕਹਿੰਦੇ ਵਿਆਹ ਸੀਗਾ ਤੇ ਵਿਆਹ ਦੇ ਵਿੱਚ ਉਹ ਕਹਿੰਦੇ ਵੀ ਜੇ ਕਿਤੇ ਨਾਰਾਜ਼ ਹੋ ਗਿਆ ਨਾ ਤੇ ਕਬੀਲਦਾਰੀ ਉਹਦੇ ਹੱਥ 'ਚ ਸੀ, ਤੇ ਉਹ ਕਹਿੰਦੇ ਵੀ ਕੁੱਲ ਥਾਂ ਤੇ ਜਿੱਥੇ ਨਹੀਂ ਲੋੜ ਸੀ ਉੱਥੇ ਫੜ ਕੇ ਮੂਹਰੇ ਕਹਿੰਦੇ ਵੀ ਘੁੱਦੂ ਜੇਠ ਹੈ, ਘੁੱਦੂ ਜੇਠ ਹੈ, ਵੀ ਇਹਦੀ ਟੌਰ ਜੀ ਬਣੀ ਰਹੇ। ਹਰੇਕ ਥਾਂ ਤੇ ਇਹਨਾਂ ਨੇ ਜਿਹੜਾ ਸੀ ਨਾ ਚੱਕ ਕੇ ਆਪਦੇ ਲੋਗੋ ਠੋਕ ਤੇ। ਮੈਂ ਕਹਿੰਦਾ ਵੀ ਹੁਣ ਲੋਕਾਂ ਨੂੰ ਵੀ ਟੀਮਾਂ ਬਣਾ ਕੇ ਦਿੱਲੀ ਜਾਣਾ ਚਾਹੀਦਾ ਤੇ ਉਹ ਸਾਰੀਆਂ ਜਿਹੜੀਆਂ ਪਿਛਲੀਆਂ ਕੀਤੇ ਵਾਅਦੇ ਸੀ ਤੇ ਜਿਨ੍ਹਾਂ ਤੇ ਹੁਣ ਤੱਕ ਇਹਨਾਂ ਨੇ ਇੱਕ ਪਰਸੈਂਟ ਵੀ ਜਿਹੜਾ ਅਮਲ ਨਹੀਂ ਕਰਕੇ ਦਿਖਾਇਆ, ਜ਼ਮੀਨੀ ਪੱਧਰ ਤੇ ਕੁਝ ਨਹੀਂ ਕਰਕੇ ਦਿਖਾਇਆ। ਲੋਕ ਜਿਹੜੇ ਇਹਨਾਂ ਦੇ ਬੈਨਰ ਫੜਨ, ਪੰਜਾਹ ਪੰਜਾਹ, ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਦੇ ਜਿੰਨੇ ਜਥੇ ਬਣਾ ਸਕਦੇ ਓਨੇ ਲੋਕ ਜਥੇ ਬਣਾਉਣ, ਦਿੱਲੀ ਦੀਆਂ ਸੜਕਾਂ ਤੇ ਨਿਕਲਣ ਜਾ ਕੇ ਵੀ ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ। ਜਿੱਥੇ ਦੋ ਲੱਖ ਕਰੋੜ ਦਾ ਕਰਜ਼ਾ ਸੀ ਨਾ ਪੰਜਾਬ ਸਿਰਫ ਪਝੱਤਰ ਸਾਲਾਂ 'ਚ, ਇਹਨਾਂ ਨੇ ਤਿੰਨ ਲੱਖ ਕਰੋੜ ਦਾ ਕਰਤਾ ਸਿਰਫ ਢਾਈ ਸਾਲਾਂ ਦੇ ਵਿੱਚ ਹੀ ਇੱਕ ਲੱਖ ਕਰੋੜ, ਦੋ ਸਿਰਫ ਦੋ ਸਾਲ ਬੀਤਣ ਤੇ ਇਹਨਾਂ ਨੇ ਇੱਕ ਲੱਖ ਕਰੋੜ ਦਾ ਕਰਜ਼ਾ ਚੁੱਕ ਲਿਆ ਸੀਗਾ। ਹਲੇ ਆਉਣ ਵਾਲੇ ਸੌ ਦੋ ਸਵਾ ਦੋ ਸਾਲਾਂ 'ਚ ਕਿੰਨਾ ਚੁੱਕਣਗੇ ਉਹਦਾ ਪਤਾ ਨਹੀਂਗਾ। ਇਸ ਕਰਕੇ ਮੈਂ ਕਹਿੰਦਾ ਕਿ ਹੁਣ ਪੰਜਾਬ ਦੇ ਲੋਕ ਵੀ ਇੱਕ ਵਾਰੀ ਨਿਕਲਣ, ਇਹਨਾਂ ਨੂੰ ਪਤਾ ਲੱਗੇ ਵੀ ਜੇ ਲੋਕ ਸਾਨੂੰ ਵੋਟ ਪਾਉਣ ਜਾਣਦੇ ਆ ਨਾ, ਤਾਂ ਲੋਕ ਜਿਹੜਾ ਸਾਡਾ ਜਲੂਸ ਕੱਢਣ ਵੀ ਜਾਣਦੇ ਆ। ਜਲੂਸ ਮੈਂ ਤਾਂ ਕਿਹਾ ਵੀ ਜੇ ਦੋ ਦੋ ਚਾਰ ਚਾਰ ਸੌ ਬੰਦੇ ਦੇ ਉੱਥੇ ਕਾਫਲੇ ਨਿਕਲਣਗੇ ਨਾ, ਜੇ ਲੋਕਾਂ ਨੇ ਇੰਨੀ ਜੁਰਤ ਕਰ ਲਈ, ਤਾਂ ਮੈਂ ਕਹਿੰਦਾ ਕਿ ਜਲੂਸ ਹੀ ਹੋਊਗਾ ਇਹਨਾਂ ਦਾ, ਤੇ ਪਤਾ ਲੱਗਣਾ ਚਾਹੀਦਾ ਦਿੱਲੀ ਹਾਰ ਗਏ, ਪਾਰਟੀ ਖਤਮ ਹੈ ਇਹਨਾਂ ਦੀ।
ਇੱਕ ਪਤਾ ਹੀ ਗੱਲ ਸੀ, ਜਦੋਂ ਇਹ ਕੋਈ ਗੱਲ ਕਰਦੇ ਸੀ ਨਾ, ਇੱਕ ਤਾਂ ਚੁਟਕਲੇਬਾਜ਼ ਸੀ ਮਾਨ ਸਾਹਿਬ, ਕਮੇਡੀ ਕਰਦਾ ਸੀ, ਕਿਉਂ ਕਲਾਕਾਰ ਸੀ, ਬੰਦੇ ਨੂੰ ਗੱਲ ਕਰਨੀ ਘੁਮਾ ਕੇ ਕਰਨੀ ਹੁੰਦੀ ਸੀ, ਜ਼ਿਆਦਾ ਟਿੱਪਣੀ ਉਹ ਕੈਪਟਨ ਕੇ ਤੇ ਬਾਦਲ ਕਹਿੰਦੇ ਵਾਲੀ ਕਰਦਾ ਹੁੰਦਾ ਸੀ ਵੀ ਬਾਦਲ ਸੁੱਖਾ, ਜੇ ਉਹ ਸੁੱਖਾ ਸੀ ਤੇ ਹੁਣ ਇਹਨੂੰ ਕੀ ਕਹਿਣ ਲੱਗ ਪਏ?
ਹੂੰ ਜੀ ਜੀ ਜੀ। ਇਹਨੂੰ ਕਹਿੰਦੇ ਤਾਂ ਹੈ ਭੰਤਾ ਵਾਲੀ, ਭੰਤਾ ਕਹਿੰਦੇ ਇਹਨੂੰ, ਵੈਸੇ ਹੋਰ ਵੀ ਕਹਿੰਦੇ ਆ, ਮੈਂ ਨਹੀਂ ਕਹਿ ਸਕਦਾ ਉਹ ਜਿਹੜੇ ਚਲੋ ਸ਼ਬਦ ਜ਼ਿਆਦਾ ਇਤਰਾਜ਼ਯੋਗ ਹੈ, ਪਰ ਫਿਰ ਵੀ ਜੋ ਕਹਿੰਦੇ ਮੈਂ ਕਹਿੰਦਾ ਜੀ ਇਹ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ। ਬੇਸ਼ੱਕ ਭਗਵੰਤ ਮਾਨ ਨੂੰ ਕੋਈ ਭੰਤਾ ਕਹਿੰਦਾ, ਬੇਸ਼ੱਕ ਸੁਖਬੀਰ ਬਾਦਲ ਨੂੰ ਸੁੱਖਾਂ ਵਾਲੀ ਕਹਿੰਦੇ ਸੀ, ਬੇਸ਼ੱਕ ਹਰਸਿਮਰਤ ਕੌਰ ਬਾਦਲ ਨੂੰ ਇਹ ਸਿਮਰੋ ਕਹਿੰਦੇ ਸੀ। ਇਹ ਚੀਜ਼ਾਂ ਨਹੀਂ ਚਾਹੀਦੀਆਂ, ਇਹ ਗੰਦਲੀ ਰਾਜਨੀਤੀ ਹੈ। ਲੋਕਾਂ ਨੂੰ ਤੁਸੀਂ ਲੋਕਾਂ ਨੂੰ ਕੀ ਸੇਧ ਦੇ ਰਹੇ ਹੋ ਰਾਜਨੀਤੀ ਦੇ ਵਿੱਚੋਂ? ਹੋਣਾ ਤਾਂ ਉਹ ਚਾਹੀਦਾ ਨਾ ਵੀ ਹੁਣ ਦੇਖੋ ਜਿਵੇਂ ਵੱਡੇ ਬਾਦਲ ਸਾਹਿਬ ਸੀ, ਉਹਨਾਂ ਨੇ ਲੋਕਾਂ ਦੇ ਇਲਾਜ ਵਾਸਤੇ ਇੱਕ ਸੌ ਅੱਠ ਚਲਾਈ ਸੀ, ਠੀਕ ਹੈ ਜੀ, ਰੈਗੂਲਰ ਚੱਲੀ ਉਹ। ਹੁਣ ਠੀਕ ਹੈ ਕਿ ਮੰਨ ਕੇ ਚਲੋ ਜ਼ਿਲ੍ਹੇ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਕਿੰਨੀਆਂ ਦਿੱਤੀਆਂ ਸੀ, ਪੰਜ, ਸੱਤ, ਦਸ ਕਿੰਨੀਆਂ ਸੀ ਜ਼ਿਲ੍ਹੇ, ਮਗਰ ਉਹ ਹਰੇਕ ਥਾਂ ਤੇ ਠੀਕ ਹੈ ਵੀ ਉਹ ਨਹੀਂ ਪਹੁੰਚ ਸਕਦੀ ਸਮੇਂ ਸਿਰ, ਕਿਉਂਕਿ ਉਹਦੀ ਕੁਆਂਟੀਟੀ ਉਨੀ ਨਹੀਂ ਸੀ ਜਿੰਨੇ ਜਿੰਨੀ, ਜਾਂ ਐਕਸੀਡੈਂਟ ਹੋ ਗਿਆ ਜਾਂ ਲੋਕ ਬਿਮਾਰ ਹੋ ਗਏ, ਐਮਰਜੈਂਸੀਆਂ ਕਿੰਨੀਆਂ ਹੋ ਜਾਂਦੀਆਂ। ਪਰ ਫਿਰ ਵੀ ਸੜਕਾਂ ਤੇ ਜਿਹੜੀ ਆ ਨਾ ਮਰੀਜ਼ਾਂ ਨੂੰ ਲਈ ਫਿਰਦੀ ਇੱਕ ਸੌ ਅੱਠ ਜਿਹੜੀ ਆ ਉਹ ਦਿਸਦੀ ਸੀ। ਪਰ ਤੇ ਉਹ ਬਾਦਲ ਜੇ ਹੁਣ ਦੇਖੋ, ਮੈਂ ਨਾ ਤਾਂ ਇੱਥੇ ਅੱਜ ਮੈਂ ਬਾਦਲ ਸਾਹਿਬ ਨੂੰ ਸਪੋਰਟ ਕਰ ਰਿਹਾ, ਨਾ ਮੈਂ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰ ਰਿਹਾ। ਆਪਾਂ ਦੱਸ ਰਹੇ ਕਿ ਜ਼ਮੀਨੀ ਪੱਧਰ ਤੇ ਕੀ ਹੋਇਆ ਸੀਗਾ। ਉਹ ਇੱਕ ਸੌ ਅੱਠ ਜਿਹੜਾ ਲਿਖਿਆ ਸੀ ਨਾ, ਉਹ ਇੱਕ ਸੌ ਅੱਠ ਜਿੰਨਾ ਚਿਰ ਸਰਕਾਰ ਰਹੀ ਕਿਸੇ ਦੀ ਹਿੰਮਤ ਨਹੀਂ ਹੋਈ ਇੱਕ ਸੌ ਅੱਠ ਲਵਾਉਣ ਦੀ। ਜਿਵੇਂ ਇਹਨਾਂ ਦੇ ਆਮ ਆਦਮੀ ਪਾਰਟੀ ਤੋਂ ਲਵਾ ਕੇ ਨਾ ਇਹਨਾਂ ਦੇ, ਤੇ ਉਹ ਦੇਖਿਆ ਤੁਸੀਂ ਮਾਨ ਸਾਹਿਬ ਦੀਆਂ ਫੋਟੋ ਵੀ ਲਾ ਕੇ ਥੱਲੇ ਜਿੱਥੇ ਕੁੱਤੇ ਮੂਧਦੇ ਉੱਥੇ ਸਿੱਟਤੀਆਂ ਲੋਕਾਂ ਨੇ। ਠੀਕ ਹੈ, ਜਿਹੜੇ ਬੋਰਡ ਸੀਗੇ ਆਮ ਆਦਮੀ ਕਲੀਨਿਕ ਦੇ ਉਹ ਲਾ ਕੇ ਥੱਲੇ ਸਿੱਟਤੇ ਅਧਿਕਾਰੀਆਂ ਕਰਮਚਾਰੀਆਂ ਨੇ। ਜਿਹੜਾ ਸੀਗਾ ਅਸਲ ਦੇ ਵਿੱਚ ਮੁਲਾਜ਼ਮ ਵਰਗ ਜਿਹੜਾ ਨਾ ਤਾਰਾ ਜੀ ਅੱਕ ਚੁੱਕਿਆ ਇਹਨਾਂ ਤੋਂ ਸਭ ਤੋਂ ਵੱਧ। ਜਿਹੜਾ ਨਾ ਇਹਨਾਂ ਨੇ ਇਹ ਪ੍ਰਚਾਰ ਬਹੁਤ ਕੀਤਾ ਸੀ ਨਾ ਕਿ ਧਰਨਾ ਕਲਚਰ ਖਤਮ ਕਰ ਦੇਗਾ ਸੀ ਆਪਦੀ ਸਰਕਾਰ ਦੇ ਵਿੱਚ, ਸਾਡੀ ਸਰਕਾਰ 'ਚ ਧਰਨੇ ਨਹੀਂ ਲੱਗਣਗੇ, ਸਾਡੀ ਸਰਕਾਰ ਦੇ ਵਿੱਚ ਵੀਆਈਪੀ ਕਲਚਰ ਨਹੀਂ ਹੋਊਗਾ, ਗੱਡੀਆਂ ਦੇ ਹੂਟਰ ਵੱਜਦੇ ਨਹੀਂ ਜਾਣਗੇ, ਇਹ ਨਹੀਂ ਹੋਊਗਾ ਤੁਸੀਂ ਮੁੱਖ ਮੰਤਰੀ ਨੂੰ ਹੱਥ ਲਾ ਕੇ ਨਹੀਂ ਵੇਖ ਸਕਦੇ, ਸਾਡੇ ਰਾਜ ਦੇ ਵਿੱਚ ਪੱਗਾਂ ਨਹੀਂ ਲਹਿਣਗੀਆਂ, ਸਾਡੇ ਰਾਜ ਦੇ ਵਿੱਚ ਚੁੰਨੀਆਂ ਨਹੀਂ ਲਹਿਣਗੀਆਂ। ਪਿਛਲੀਆਂ ਸਰਕਾਰਾਂ ਨਾਲੋਂ ਕਈ ਗੁਣਾ ਵੱਧ ਸਭ ਕੁਝ ਕਰਕੇ ਵਿਖਾਇਆ, ਕਈ ਗੁਣਾ ਵੱਧ। ਜਿਹੜਾ ਮੁਲਾਜ਼ਮਾਂ ਨੇ ਜਦੋਂ ਹੱਕ ਮੰਗੇ ਤਾਂ ਉਹਨਾਂ ਦੇ ਡਾਂਗਾਂ ਜਿਹੜੀਆਂ ਪੁਲਿਸ ਨੇ ਵਰ੍ਹਾਈਆਂ, ਪਾਣੀ ਦੀਆਂ ਬੁਛਾੜਾਂ ਮਾਰੀਆਂ ਇਹਨਾਂ ਨੇ। ਜੇ ਪੁਰਾਣੀ ਪੈਨਸ਼ਨ ਸਕੀਮ ਹੈ, ਠੀਕ ਹੈ ਜੀ, ਹੁਣ ਪਤਾ ਹੈ ਕਿ ਇਕੱਲੀ ਸਟੇਟ ਨਹੀਂ ਕਰ ਸਕਦੀ, ਠੀਕ ਹੈ, ਤੇ ਪਰ ਇਹਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਮੰਨੋ ਵੀ ਜੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਰੱਦ ਕੀਤੀ ਗਈ ਹੈ, ਮੁਲਾਜ਼ਮ ਉਹ ਮੰਗਦੇ ਹੈ ਕਿ ਪੁਰਾਣੀ ਠੀਕ ਹੈ। ਜੇ ਪਹਿਲਾਂ ਤਾਂ ਚੱਲਿਆ, ਜਦੋਂ ਮੰਤਰੀ ਇਹ ਜਦੋਂ ਆਪ ਐਮਐਲਏ ਬਣਦੇ ਆ, ਐਮਪੀ ਬਣਦੇ ਆ, ਮੰਤਰੀ ਬਣਦੇ ਆ, ਇਹਨਾਂ ਦੀ ਪੈਨਸ਼ਨ ਕਿਉਂ ਲੱਗਦੀ ਹੈ?
ਜੀ।
ਇੱਕ ਮੁਲਾਜ਼ਮ ਹੈ, ਆਪਦਾ ਪਰਿਵਾਰ ਛੱਡ ਕੇ ਡਿਊਟੀ ਕਰ ਰਿਹਾ, ਪਿੱਛੋਂ ਚੱਲਿਆ ਆਉਂਦਾ ਮੁੱਢ ਕਦੀਮ ਤੋਂ ਲੈ ਕੇ ਕਿ ਦੇਖੋ ਵੀ ਉਹਦੇ ਟੀਏ ਡੀਏ ਵਗੈਰਾ ਜਿਹੜੇ ਜਮ੍ਹਾਂ ਕੀਤੇ ਜਾਣਗੇ, ਉਹਦੇ ਭੱਤੇ ਵਗੈਰਾ ਜਿਹੜੇ ਉਹਨੂੰ ਦਿੱਤੇ ਜਾਣਗੇ, ਹੁਣ ਉਹਦੀ ਤਨਖਾਹ ਦੇ ਵਿੱਚੋਂ ਫੰਡ ਜਮ੍ਹਾਂ ਕੀਤੇ ਜਾਂਦੇ ਆ, ਉਹਨਾਂ ਪੈਸਿਆਂ ਦੇ ਨਾਲ ਕੁਝ ਹੋਰ ਪੈਸਾ ਲਾ ਕੇ ਜਦੋਂ ਮੁਲਾਜ਼ਮ ਰਿਟਾਇਰ ਹੋ ਕੇ ਆਉਂਦਾ ਸੀ ਤਾਂ ਉਹਨੂੰ ਇੱਕ ਸਨਮਾਨ ਰਾਸ਼ੀ ਦੇ ਵਜੋਂ ਜਿ ਜਿਹੋ ਜਿਹੀ ਉਹਦੀ ਜੌਬ, ਜਿਹੋ ਜਿਹੀ ਤਨਖਾਹ ਹੁੰਦੀ ਸੀ, ਉਹੋ ਜਿਹਾ ਨੂੰ ਜਿਹੜਾ ਇੱਕ ਵਾਰੀ ਫੰਡ ਦੇ ਰੂਪ ਦੇ ਵਿੱਚ ਇਕੱਠਾ ਪੈਸਾ ਮਿਲਦਾ ਸੀ, ਫਿਰ ਉਹਦੀ ਪੈਨਸ਼ਨ ਲੱਗਦੀ ਸੀ ਕਿ ਤੂੰ ਆਪਣੀ ਬਾਕੀ ਜ਼ਿੰਦਗੀ ਜਿਹੜੀ ਉਹ ਗੁਜ਼ਰ ਬਸਰ ਕਰ ਲੇਗਾ। ਠੀਕ ਹੈ, ਜਾਂ ਤਾਂ ਫਿਰ ਸਾਰੇ ਪਾਸੇ ਖਤਮ ਕਰੋ। ਤੁਸੀਂ ਤਾਂ ਲੋਕਾਂ ਦੀਆਂ ਵੋਟਾਂ ਨਾਲ ਬਣਦੇ ਹੋ, ਲੋਕਾਂ ਦੀਆਂ ਵੋਟਾਂ ਨਾਲ ਬਣ ਕੇ ਆਪਦੀਆਂ ਤਾਂ ਪੈਨਸ਼ਨਾਂ ਲਾ ਕੇ ਬੈਠ ਜਾਂਦੇ ਹੋ ਤੁਸੀਂ। ਤੇ ਜਿਹੜੇ ਬੰਦੇ ਨੇ ਸੱਚੀ ਵੈਸੇ ਕਿਤੇ ਨਾ ਕਿਤੇ ਇਹ ਵੀ ਗੱਲ ਹੈ ਵੀ ਮੁਲਾਜ਼ਮ ਜਿਹੜੇ ਆ ਨਾ ਉਹ ਕਰਮਚਾਰੀ ਹੋ ਗਏ, ਅਧਿਕਾਰੀ ਹੋ ਗਏ, ਮੁਲਾਜ਼ਮ ਹੋ ਗਏ, ਅਫਸਰ ਹੋ ਗਏ, ਵੀ ਕਿਤੋਂ ਨਾ ਕਿਤੋਂ ਉਹਨਾਂ ਦੇ ਵਿੱਚ ਵੀ ਕਮੀਆਂ ਆਉਣ ਤਾਂ ਜਾਂ ਉਹ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਇੱਕ ਉਂਗਲ ਕਿਸੇ ਵੱਲ ਕਰੋ ਤਿੰਨ ਆਪਣੇ ਵੱਲ ਹੋ ਜਾਂਦੀਆਂ। ਇਹ ਕਿਤੇ ਨਾ ਕਿਤੇ ਮੁਲਾਜ਼ਮਾਂ, ਅਫਸਰਾਂ, ਅਧਿਕਾਰੀਆਂ, ਕਰਮਚਾਰੀਆਂ ਵੱਲ ਵੀ ਤਿੰਨ ਉਂਗਲਾਂ ਹੁੰਦੀਆਂ। ਕੱਲੀਆਂ ਤਨਖਾਹਾਂ ਨਾਲ ਉਹ ਵੀ ਨਹੀਂ ਸਾਰਦੇ, ਇਹ ਸਰਕਾਰਾਂ ਸਮਝ ਲੈਂਦੀਆਂ, ਪਰ ਉਹ ਸਾਰੇ ਨਹੀਂ ਨਾ ਹੁੰਦੇ।
ਵੱਡੀ ਗਿਣਤੀ ਉਹਨਾਂ ਦੀ ਹੁੰਦੀ ਹੈ ਜਿਹੜੇ ਸੋਚਦੇ ਆ ਕਿ ਮੈਂ ਸਵੇਰੇ ਚੱਲਿਆ ਘਰੋਂ ਧੂਫ ਲਾ ਕੇ ਤੇ ਹੱਥ ਨੇ ਜਿਹੜਾ ਵੀ ਆਪਦੀ ਕੁਰਸੀ ਤੋਂ ਕਿੰਨੇ ਲੈ ਕੇ ਉੱਠੂੰਗਾ। ਉੱਥੇ ਮੁਲਾਜ਼ਮ, ਅਫਸਰ, ਅਧਿਕਾਰੀ, ਕਰਮਚਾਰੀ ਕੋਈ ਮਰਜ਼ੀ ਵੱਡਾ ਛੋਟਾ, ਉਹ ਵੀ ਗਲਤ ਹੈ। ਆਮ ਲੋਕਾਂ ਕੋਲ ਪੈਸਾ ਕਿੱਥੇ ਹੈ? ਪਰ ਮੈਂ ਕਹਿੰਦਾ ਕਿ ਜਿਹੜਾ ਹੱਕ ਹੈ, ਅਧਿਕਾਰ ਹੈ, ਜੇ ਸਾਡੇ ਚੁਣੇ ਹੋਏ ਨੁਮਾਇੰਦੇ ਸਾਡੀਆਂ ਵੋਟਾਂ ਨਾਲ ਬਣਨ ਵਾਲੇ ਪੈਨਸ਼ਨਾਂ ਲੈ ਸਕਦੇ ਆ, ਤਾਂ ਫਿਰ ਪੁਰਾਣੀ ਪੈਨਸ਼ਨ ਸਕੀਮ ਬੰਦ ਕਰਨ ਦਾ ਤਾਂ ਕੋਈ ਤੁਕ ਹੀ ਨਹੀਂ ਬਣਦੀ ਜੀ। ਕਰੋ। ਉਹਨਾਂ ਨੇ ਆਪਦੀ ਜ਼ਿੰਦਗੀ ਜਦੋਂ ਜਦੋਂ ਆਪਦੀ ਡਿਊਟੀ ਤੋਂ ਬਰਖਾਸਤ ਹੋ ਆਪਣਾ ਰਿਟਾਇਰਮੈਂਟ ਲੈ ਲਈ ਉਹਨਾਂ ਨੇ, ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਜ਼ਿੰਦਗੀ ਜਿਉਣੀ ਹੈ। ਕਿਸੇ ਦੇ ਬੱਚੇ ਓਨੇ ਜੋਗੇ ਹੁੰਦੇ ਆ, ਕਿਸੇ ਦੇ ਨਹੀਂ ਹੁੰਦੇ, ਕਿਸੇ ਦੇ ਹੁੰਦਿਆਂ ਹੋਇਆਂ ਵੀ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਤੇ ਫਿਰ ਉਹਨੇ ਬਾਕੀ ਜ਼ਿੰਦਗੀ ਜਿਹੜੀ ਜਦੋਂ ਜਿੱਥੇ ਜਾ ਕੇ ਰਿਟਾਇਰਮੈਂਟ ਹੋਣਾ ਸਤਵੰਜਾ ਅਠਵੰਜਾ ਸਾਲ ਦੀ ਉਮਰ ਦੇ ਵਿੱਚ, ਉਸ ਤੋਂ ਬਾਅਦ ਉਹਨੂੰ ਲੋੜ ਹੁੰਦੀ ਹੈ ਨਾ ਕਿ ਕਿਸੇ ਹੱਦ ਤੱਕ ਉਹਨੂੰ ਪੈਨਸ਼ਨ ਮਿਲੇ। ਇਸ ਕਰਕੇ ਜਿਹੜੀਆਂ ਚੀਜ਼ਾਂ ਤੇ ਅਮਲ ਕਰਨ ਦੀ ਲੋੜ ਸੀ ਨਾ, ਇਹ ਚੀਜ਼ਾਂ ਮਾਨ ਸਾਹਿਬ ਹੋਰਾਂ ਨੇ ਆਖੀਆਂ ਸੀ ਕਿ ਪੁਰਾਣੀ ਪੈਨਸ਼ਨ ਸਕੀਮ ਹੋ ਗਈ ਬਹਾਲ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਮੁਲਾਜ਼ਮਾਂ ਨੂੰ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕੱਚੀਆਂ ਭਰਤੀਆਂ ਜਿਹੜੇ ਜਿਹੜੇ ਡੇਲੀ ਆਪਣਾ ਹੋ ਗਏ ਤੇ ਡੇਲੀ ਬੇਸ ਤੇ ਹੋ ਗਏ, ਉਹ ਸਾਰਾ ਕੁਝ ਅਸੀਂ ਉਹਨਾਂ ਨੂੰ ਪਰਮਾਨੈਂਟ ਕਰਾਂਗੇ ਸਾਰਿਆਂ ਨੂੰ। ਉਹ ਚੀਜ਼ਾਂ ਜਦੋਂ ਨਹੀਂ ਕੀਤੀਆਂ ਨਾ, ਤਾਂ ਪੰਜਾਬ ਦੇ ਵਿੱਚ ਇਹ ਦਿੱਲੀ ਜਿੰਨਾ ਮਰਜ਼ੀ ਅੱਡੀਆਂ ਵਾਲਾ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਪੰਜਾਬ 'ਚ ਇਹ ਹੁਣ ਕਹਿ ਲੈਣ ਕਿ ਬੀਬੀਆਂ ਨੂੰ ਅਸੀਂ ਹਜ਼ਾਰ ਦੀ ਥਾਂ ਗਿਆਰਾਂ ਗਿਆਰਾਂ ਸੌ ਦੇਣ ਜਾ ਰਹੇ ਹਾਂ, ਜੇ ਦੇਣ ਜਾ ਰਹੇ ਹੋ ਨਾ, ਤਾਂ ਇਹਦਾ ਮਤਲਬ ਇਹੀ ਹੈ ਕਿ ਆਉਣ ਵਾਲੇ ਸਮੇਂ ਵਾਸਤੇ ਵੋਟਾਂ ਦਾ ਮੁੱਲ ਪਾਇਆ ਜਾ ਰਿਹਾ। ਉਹ ਕਹਿ ਲਓ ਜੀ ਤੁਹਾਡੀਆਂ ਵੋਟਾਂ ਅਸੀਂ ਹੁਣ ਤੋਂ ਖਰੀਦਣੀਆਂ ਸ਼ੁਰੂ ਕਰਤੀਆਂ, ਤੇ ਵੈਸੇ ਕਰਨਾ ਨਹੀਂ ਇੰਨਾ, ਕਿਉਂਕਿ ਜਲੂਸ ਤਾਂ ਕੱਢਤਾ। ਖਜ਼ਾਨਾ, ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਜੇ ਖਜ਼ਾਨਾ ਤੁਸੀਂ ਖਾਲੀ ਕਹਿੰਦੇ ਹੋ, ਖਜ਼ਾਨਾ ਤਾਂ ਖਾਲੀ ਹੋ ਹੀ ਨਹੀਂ ਸਕਦਾ, ਫਿਰ ਪੀਪਾ ਕਹੋ। ਪੀਪਾ ਮੰਤਰੀ ਕਹਿੰਦੇ ਹੁੰਦੇ ਸੀ ਨਾ, ਤੇ ਫਿਰ ਹੁਣ ਕਹਿਣ ਵੀ ਪੀਪਾ। ਰੋਡਵੇਜ਼ ਜਿਹੜੀ ਪੀ ਆਰ ਟੀ ਸੀ ਹੋ ਗਈ, ਪੈਪਸੂ ਰੋਡ ਟਰਾਂਸਪੋਰਟ ਹੋ ਗਈ, ਪੰਜਾਬ ਰੋਡਵੇਜ਼ ਹੋ ਗਈ, ਸਾਰੀ ਸਰਕਾਰੀ ਜਿੰਨੀ ਟਰਾਂਸਪੋਰਟ ਆ ਉਹ ਬੰਦ ਹੋਣ ਦੀ ਕਗਾਰ ਤੇ ਆ। ਤੇਲ ਪਵਾਉਣ ਨੂੰ ਪੈਸੇ ਹੈ ਨਹੀਂ, ਪੈਟਰੋਲ ਪੰਪਾਂ ਤੇ ਕਿੱਥੇ ਕਿੱਥੇ ਕਿੰਨਾ ਕਿੰਨਾ ਪੈਸਾ ਖੜ ਗਿਆ, ਸਰਕਾਰੀ ਬੱਸਾਂ ਨੂੰ ਪੰਪਾਂ ਵਾਲੇ ਤੇਲ ਨਹੀਂ ਪਾ ਕੇ ਦੇ ਰਹੇ, ਡਰਾਈਵਰਾਂ ਕੰਡਕਟਰਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਤੇ ਫਿਰ ਇਹੋ ਜਿਹੇ ਫ੍ਰੀ ਸਫ਼ਰ ਚੋਂ ਕੀ ਕੱਢਣਾ? ਸਫ਼ਰ ਮੁੱਲ ਵਾਲਾ ਕਰ ਦਿਓ। ਜਿੱਦਾਂ ਦਾ ਸਫ਼ਰ ਫ੍ਰੀ ਕੀਤਾ, ਬਿਨਾਂ ਵਜ੍ਹਾ ਬੀਬੀਆਂ ਚੜ੍ਹੀਆਂ ਰਹਿੰਦੀਆਂ, ਜਿਹੜੀ ਬੀਬੀ ਨੂੰ ਚੱਕ ਕੇ ਚੜਾਉਣਾ ਪੈਂਦਾ ਨਾ ਬੱਸ ਤੇ, ਤੇ ਗਾਂਹ ਲਾਹੁਣ ਵਾਲਾ ਖੜਾ ਹੁੰਦਾ ਮੂਹਰੇ, ਉਹ ਵੀ ਸਫ਼ਰ ਕਰਦੀਆਂ। ਠੀਕ ਹੈ, ਕਿਹਨੇ ਜਾਣਾ ਉਹਦੇ ਤੇ? ਸਟੂਡੈਂਟ ਨੇ ਜਾਣਾ। ਜੇ ਸਟੂਡੈਂਟ ਨੇ ਜਾਣਾ, ਜਿਹਦੇ ਮਾਪੇ ਉਹਦੀ ਪੜ੍ਹਾਈ ਤੇ ਪੈਸੇ ਖਰਚ ਸਕਦੇ ਆ ਨਾ, ਤਾਂ ਉਹ ਟਿਕਟ ਵੀ ਕਟਾ ਸਕਦਾ। ਕਿਹਨੇ ਜਾਣਾ ਉੱਥੇ? ਬੀਬੀਆਂ ਨੇ, ਮੁਲਾਜ਼ਮਾਂ ਨੇ ਜਾਣਾ। ਜਿਹਦੀ ਆਪਦੀ ਤਨਖਾਹ ਵੀਹ ਹਜ਼ਾਰ ਹੈ, ਪੰਜਾਹ ਹਜ਼ਾਰ ਹੈ, ਸੱਤਰ ਹਜ਼ਾਰ ਹੈ, ਲੱਖ ਹੈ, ਡੇਢ ਲੱਖ ਹੈ, ਉਹਨੂੰ ਫ੍ਰੀ ਵਾਲੇ ਸਫ਼ਰ ਦੀ ਕੀ ਲੋੜ ਹੈ? ਯਾਰ ਐਵੇਂ ਕਮਲਿਆਂ ਵਾਲੀਆਂ ਗੱਲਾਂ ਵੀ ਉਹ ਦੀਆਂ ਪਤਾਲ ਮਾਰਨ ਵਾਲੀਆਂ ਗੱਲਾਂ ਹੋ ਗਈਆਂ। ਜੱਬਲਾਂ ਵਾਂਗੂ ਜਿਹੜੀ ਸੀ ਉਹ ਕਰਤੀ, ਠੀਕ ਹੈ, ਉਹ ਕਾਂਗਰਸ ਸ਼ੁਰੂ ਕਰ ਗਈ, ਇਹਨਾਂ ਨੇ ਗਾਂਹ ਰੈਗੂਲਰ ਰੱਖ ਲਿਆ, ਜਲੂਸ ਜਿਹੜਾ ਪੰਜਾਬ ਦਾ ਨਿਕਲੀ ਜਾਂਦਾ। ਇਸ ਕਰਕੇ ਅਸਲ ਜਿਹੜੀਆਂ ਗੱਲਾਂ ਨਾ ਜੀ, ਉਹਨਾਂ ਤੇ ਜੇ ਇਹ ਅਮਲ ਕਰਨ, ਤਾਂ ਮੈਂ ਅੱਗੇ ਵੀ ਕਹਿੰਦਾ ਹੁੰਦਾ, ਮੈਂ ਹੁਣ ਵੀ ਕਹਿੰਦਾ ਵੀ ਅਸੀਂ ਦੋਖੀ ਕਿਸੇ ਦੇ ਵੀ ਨਹੀਂ, ਨਿੱਜੀ ਵਿਰੋਧੀ ਕਿਸੇ ਦੇ ਵੀ ਨਹੀਂ। ਜੇ ਉਹਨਾਂ ਗੱਲਾਂ ਤੇ ਅਮਲ ਕਰਨ ਤਾਂ ਕੋਈ ਔਖਾ ਵੀ ਨਹੀਂ ਕਿ ਅਗਲੇ ਪਿਛਲੇ ਜਿਹੜੇ ਦੋ ਸਾਲ ਸਵਾ ਦੋ ਸਾਲ ਰਹਿੰਦੇ ਆ, ਜੇ ਅਮਲੀ ਜਾਮਾ ਉਹਨਾਂ ਚੀਜ਼ਾਂ ਨੂੰ ਪਹਿਨਾ ਕੇ ਵਿਖਾ ਦੇਣ ਤਾਂ ਲੋਕ ਸਵੀਕਾਰ ਫੇਰ ਕਰ ਲੈਣਗੇ। ਜੇ ਇਹ ਸੋਚਣ ਵੀ ਦਿੱਲੀ ਜਾ ਕੇ ਰੌਲਾ ਪਾ ਕੇ ਢੰਡੋਰਾ ਪਿੱਟ ਕੇ ਵੀ ਅਸੀਂ ਪੰਜਾਬ 'ਚ ਵੀ ਹਜ਼ਾਰ ਰੁਪਈਆ ਹਜ਼ਾਰ ਥਾਂ ਗਿਆਰਾਂ ਸੌ ਸ਼ੁਰੂ ਕਰਨ ਲੱਗੇ ਆ, ਜਾਂ ਕਰਤਾ ਕਰਤਾ ਹੀ ਆਖੀ ਜਾਂਦੇ ਆ, ਹਰਿਆਣੇ 'ਚ ਇਹੀ ਕਿਹਾ ਕਿ ਚੱਲ ਰਿਹਾ ਪੰਜਾਬ ਦੇ ਵਿੱਚ, ਜਾਂ ਦਿੱਲੀ ਤਿੰਨ ਮਹੀਨੇ ਪਹਿਲਾਂ ਕਰਕੇ ਇਹ ਕਹਿਣ ਵੀ ਅਸੀਂ ਆਹ ਕਰਤਾ। ਦੇਖੋ ਜੀ, ਲੋਕਾਂ ਦਾ ਪੈਸਾ ਹੈ, ਇਹਨੂੰ ਐ ਹਰਾਮ ਦਾ ਮਾਲ ਸਮਝ ਕੇ ਨਾ ਉਡਾਓ। ਲੋਕਾਂ ਦੇ ਕੰਮ ਕਰਕੇ ਦਿਖਾਓ ਜਿੱਥੇ ਲੋਕਾਂ ਨੂੰ ਪਤਾ ਲੱਗੇ ਕਿ ਸਾਨੂੰ ਜਿਹੜੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਨਾ ਉਹ ਸਾਨੂੰ ਮਿਲ ਰਹੀਆਂ। ਬੁਨਿਆਦੀ ਸਹੂਲਤਾਂ ਵੱਲ ਗੌਰ ਕਰਨ ਦੀ ਲੋੜ ਹੈ, ਨਾ ਕਿ ਆਹ ਚੀਜ਼ਾਂ ਦੀ ਲੋੜ ਹੈ ਵੀ ਤੁਹਾਨੂੰ ਹਜ਼ਾਰ ਦੇ ਦਾਂਗੇ, ਗਿਆਰਾਂ ਸੌ ਦੇ ਦਾਂਗੇ। ਇਹ ਮਿਲਣਾ ਮੁਲਣਾ ਹੈ ਨਹੀਂ ਇਹ, ਕਿਉਂਕਿ ਸਰਕਾਰ ਕੋਲ ਪੈਸੇ ਨਹੀਂ ਹੈਗਾ ਜੀ, ਮਿਲੂਗਾ ਕਿੱਥੋਂ?